ਨਰਾਇਣ ਸਿੰਘ ਦੀ ਪੁਸਤਕ ਖ਼ਾਲਿਸਤਾਨ ਵਿਰੁੱਧ ਸਾਜਿਸ਼ ਦਾ ਅਗਲਾ ਅੰਕ ਸਤਾਰਾਂ, ਹਿੰਦ ਸਟੇਟ ਦਾ ਹਮਲਾ, ਭਾਗ ਦੂਜਾ। ਸਿੱਧੂ ਨੂੰ ਤਾਂ ਝੂਠ ਬੋਲਣ ਦੀ ਜਾਚ ਵੀ ਨਹੀਂ ਆਈ। ਚਿੱਟੇ ਦਿਨ ਵਾਂਗ ਹਰ ਕੋਈ ਜਾਣਦਾ ਹੈ ਕਿ ਧਰਮ ਯੁੱਧ ਮੋਰਚਾ ਚਾਰ ਅਗਸਤ ਉੱਨੀ ਸੌ ਬਿਆਸੀ ਨੂੰ ਸ਼ੁਰੂ ਹੋਇਆ ਸੀ ਅਤੇ ਸੰਤ ਜਰਨੈਲ ਸਿੰਘ ਦੀ ਪੰਦਰਾਂ ਦਸੰਬਰ ਉੱਨੀ ਸੌ ਤਰਾਸੀ ਨੂੰ ਨਾਨਕ ਨਿਵਾਸ ਛੱਡਣ ਤੱਕ ਵੀ ਮੋਰਚਾ ਡਿਕਟੇਟਰ ਸੰਤ ਹਰਚੰਦ ਸਿੰਘ ਲੌਂਗੋਵਾਲ ਅਤੇ ਅਕਾਲੀ ਆਗੂਆਂ ਨਾਲ ਕੋਈ ਅਣਬਣ ਨਹੀਂ ਸੀ। ਦੋਵੇਂ ਸੰਤ ਮੰਜੀ ਸਾਹਿਬ ਦੀਵਾਨ ਹਾਲ ਦੀ ਇੱਕੋ ਸਟੇਜ ਤੋਂ ਮੋਰਚੇ ਵਿੱਚ ਜੇਲ੍ਹ ਜਾਣ ਵਾਲੇ ਜੱਥਿਆਂ ਨੂੰ ਇਕੱਠੇ ਤੋਰਦੇ ਸਨ। ਮੋਰਚਾ ਪੂਰੇ ਸਿਖਰ ਤੇ ਚੱਲ ਰਿਹਾ ਸੀ ਤੇ ਜੇਲ੍ਹਾਂ ਤੂਸੀਆਂ ਗਈਆਂ ਸਨ। ਗ੍ਰਿਫਤਾਰੀ ਦੇਣ ਵਾਲੇ ਜੱਥੇ ਬੱਸਾਂ ਵਿੱਚ ਹੀ ਰਾਤਾਂ ਕੱਟਦੇ ਸਨ ਤੇ ਉਹਨਾਂ ਨੂੰ ਰੱਖਣ ਲਈ ਸਰਕਾਰ ਕੋਲ ਥਾਂ ਤੱਕ ਨਹੀਂ ਸੀ। ਕਿਲ੍ਹਾ ਗੋਬਿੰਦਗੜ੍ਹ ਵੀ ਭਰ ਗਿਆ ਸੀ ਤੇ ਹੋਰ ਵੀ ਕਈ ਅਸਥਾਈ ਜੇਲ੍ਹਾਂ ਬਣਾਉਣੀਆਂ ਪਈਆਂ ਸਨ। ਇਸ ਚੜ੍ਹਤ ਵਿੱਚ ਲੌਂਗੋਵਾਲ ਨੂੰ ਨਾ ਤਾਂ ਸਵਰਨ ਸਿੰਘ ਕੋਲ ਫਰਿਆਦ ਕਰਨ ਦੀ ਹੀ ਲੋੜ ਸੀ ਤੇ ਨਾ ਹੀ ਸੰਤ ਜਰਨੈਲ ਸਿੰਘ ਤੇ ਦਬਾਅ ਬਣਾ ਕੇ ਮਹਿਤਾ ਚੌਕ ਭੇਜਣ ਦੀ। ਸਿੱਧੂ ਦਾ ਅਜਿਹੀ ਕਹਾਣੀ ਘੜਨ ਦਾ ਮੰਤਵ ਅਕਾਲੀ ਦਲ ਨੂੰ ਲਿਲਕੜੀਆਂ ਕੱਢਣ ਵਾਲਾ ਦਰਸਾਉਣਾ ਤੇ ਸੰਤ ਜਰਨੈਲ ਸਿੰਘ ਨੂੰ ਅਕਾਲੀ ਦਲ ਦਾ ਦੁਸ਼ਮਣ ਵਿਖਾਉਣਾ ਹੈ। ਸਿੱਧੂ ਸਵਰਨ ਸਿੰਘ ਦਾ ਕੇਂਦਰ ਸਰਕਾਰ ਵਿੱਚ ਪ੍ਰਭਾਵ ਦਿਖਾਉਣ ਲਈ ਇੱਕ ਹੋਰ ਵੱਡਾ ਝੂਠ ਬੋਲਦਾ ਹੋਇਆ ਲਿਖਦਾ ਹੈ, ਸਵਰਨ ਸਿੰਘ ਦੀ ਅਕਾਲੀ ਆਗੂਆਂ ਨਾਲ ਗੱਲਬਾਤ ਨੂੰ ਇੱਕ ਸਮੂਹ ਵਜੋਂ ਸੁਖਾਲਾ ਕਰਨ ਦੀ ਦਿਸ਼ਾ ਵਿੱਚ ਪਹਿਲੇ ਕਦਮ ਵਜੋਂ ਪੰਦਰਾਂ ਅਕਤੂਬਰ ਉੱਨੀ ਸੌ ਬਿਆਸੀ ਨੂੰ ਸਾਰੇ ਆਗੂਆਂ ਨੂੰ ਜੇਲ੍ਹ ਵਿੱਚੋਂ ਰਿਹਾ ਕਰ ਦਿੱਤਾ ਗਿਆ। ਸਿੱਧੂ ਦੀ ਇਸ ਗੱਲ ਵਿੱਚ ਭੋਰਾ ਵੀ ਸੱਚਾਈ ਨਹੀਂ, ਕਿਉਂਕਿ ਸਾਰੇ ਅਕਾਲੀ ਵਰਕਰਾਂ ਦੀਆਂ ਰਿਹਾਈਆਂ ਸਰਕਾਰ ਨੂੰ ਮਜਬੂਰ ਹੋ ਕੇ ਕਰਨੀਆਂ ਪਈਆਂ ਸਨ। ਉਸ ਕੋਲ ਜੇਲ੍ਹਾਂ ਵਿੱਚ ਥਾਂ ਹੀ ਨਹੀਂ ਸੀ ਰਹੀ। ਗੋਬਿੰਦਗੜ੍ਹ ਦੇ ਕਿਲ੍ਹੇ ਸਮੇਤ ਹੋਰ ਵੀ ਕਈ ਪ੍ਰਾਈਵੇਟ ਇਮਾਰਤਾਂ ਨੂੰ ਜੇਲ੍ਹ ਦਾ ਦਰਜਾ ਦੇਣਾ ਪਿਆ ਸੀ। ਪੰਜਾਬੀ ਯੂਨੀਵਰਸਿਟੀ ਦੇ ਸਾਹਮਣੇ ਅਕਾਲੀ ਸੱਤਿਆਗ੍ਰਹੀ ਕਈ ਦਿਨਾਂ ਤੱਕ ਬੱਸਾਂ ਵਿੱਚ ਹੀ ਰੁਕੇ ਰਹੇ ਸਨ। ਜੇਲ੍ਹਾਂ ਦੀ ਹਾਲਤ ਵੀ ਅੱਤ ਮਾੜੀ ਹੋ ਚੁੱਕੀ ਸੀ। ਭੈੜੇ ਰਾਸ਼ਨ ਅਤੇ ਇਲਾਜ ਖੁਣੋਂ ਕਈ ਸੱਤਿਆਗ੍ਰਹੀ ਜੇਲ੍ਹਾਂ ਵਿੱਚ ਹੀ ਸ਼ਹੀਦ ਹੋ ਗਏ ਸਨ। ਗਿਆਰਾਂ ਸਤੰਬਰ ਉੱਨੀ ਸੌ ਬਿਆਸੀ ਨੂੰ ਰੇਲਵੇ ਫਾਟਕ ਤਰਨ ਤਾਰਨ ਵਿਖੇ ਫਿਰੋਜ਼ਪੁਰ ਜੇਲ੍ਹ ਵਿੱਚ ਲਿਜਾਏ ਜਾ ਰਹੇ ਜੱਥੇ ਦੀ ਬੱਸ ਰੇਲ ਗੱਡੀ ਨਾਲ ਟਕਰਾਉਣ ਨਾਲ ਚੌਂਤੀ ਸਿੰਘਾਂ ਦੀ ਹੋਈ ਸ਼ਹੀਦੀ ਨੇ ਸਰਕਾਰ ਨੂੰ ਹਿਲਾ ਕੇ ਰੱਖ ਦਿੱਤਾ ਸੀ। ਇਹਨਾਂ ਸ਼ਹੀਦਾਂ ਦੀਆਂ ਅਸਥੀਆਂ ਦਾ ਮਾਰਚ ਲੈ ਕੇ ਪਾਰਲੀਮੈਂਟ ਦੇ ਸਾਹਮਣੇ ਦਿੱਲੀ ਵਿਖੇ ਪਹੁੰਚੇ ਜੱਥੇ ਤੇ ਟੀਅਰ ਗੈਸ ਦੇ ਗੋਲੇ ਸੁੱਟਣ ਤੇ ਗੋਲੀ ਚਲਾਉਣ ਨਾਲ ਸੰਤ ਜੰਗ ਸਿੰਘ ਕਰਨਾਲ ਸਮੇਤ ਹੋਈ ਚਾਰ ਸਿੰਘਾਂ ਦੀ ਸ਼ਹੀਦੀ ਨੇ ਤਾਂ ਕੇਂਦਰ ਸਰਕਾਰ ਨੂੰ ਪੂਰੀ ਦੁਨੀਆ ਦੇ ਕਟਹਿਰੇ ਵਿੱਚ ਖੜ੍ਹਾ ਕਰ ਦਿੱਤਾ ਸੀ। ਵਿਰੋਧੀ ਧਿਰ ਦੇ ਕਈ ਆਗੂਆਂ ਨੇ ਜੇਲ੍ਹਾਂ ਦਾ ਦੌਰਾ ਕਰਨ ਤੋਂ ਬਾਅਦ ਆਪਣੀ ਰਿਪੋਰਟ ਵਿੱਚ ਸਰਕਾਰ ਦੀ ਸਖਤ ਆਲੋਚਨਾ ਕੀਤੀ ਸੀ। ਲੋਕ ਸਭਾ ਮੈਂਬਰਾਂ ਜੀ ਐਮ ਬਨਾਤਵਾਲਾ, ਸ਼੍ਰੀਮਤੀ ਪ੍ਰੋਮਿਲਾ ਡੰਡਵਤੇ, ਧਨਕ ਲਾਲ ਮੰਡਲ ਅਤੇ ਏ ਐਨ ਨਡਾਰ ਵੱਲੋਂ ਅਕਾਲੀ ਸੱਤਿਆਗ੍ਰਹੀਆਂ ਨਾਲ ਜੇਲ੍ਹਾਂ ਵਿੱਚ ਹੋ ਰਹੇ ਭੈੜੇ ਵਰਤਾਅ ਅਤੇ ਜੇਲ੍ਹਾਂ ਦੀ ਮਾੜੀ ਹਾਲਤ ਦਾ ਦ੍ਰਿਸ਼ ਲੋਕ ਸਭਾ ਵਿੱਚ ਵੀ ਪੇਸ਼ ਕੀਤਾ ਗਿਆ ਸੀ। ਸਰਕਾਰ ਨੂੰ ਬੇਵਸ ਹੋ ਕੇ ਪੰਦਰਾਂ ਅਕਤੂਬਰ ਨੂੰ ਸਾਰੇ ਅਕਾਲੀ ਅੰਦੋਲਨਕਾਰੀਆਂ ਨੂੰ ਰਿਹਾ ਕਰਨ ਦਾ ਐਲਾਨ ਕਰਨਾ ਪਿਆ ਸੀ। ਇਸ ਤੋਂ ਬਾਅਦ ਤਾਂ ਜੇਲ੍ਹ ਵਿੱਚ ਜਾਣ ਵਾਲੇ ਜੱਥਿਆਂ ਨੂੰ ਅਗਲੇ ਦਿਨ ਹੀ ਰਿਹਾ ਕਰ ਦਿੱਤਾ ਜਾਂਦਾ ਸੀ। ਸਵਰਨ ਸਿੰਘ ਨੇ ਤਾਂ ਗੱਲਬਾਤ ਸ਼ੁਰੂ ਹੀ ਇਹਨਾਂ ਰਿਹਾਈਆਂ ਤੋਂ ਬਾਅਦ ਚੌਵੀ ਅਕਤੂਬਰ ਉੱਨੀ ਸੌ ਬਿਆਸੀ ਨੂੰ ਕੀਤੀ ਸੀ।
ਸਿੱਧੂ ਨੇ ਸਵਰਨ ਸਿੰਘ ਬਾਰੇ ਇੱਕ ਹੋਰ ਕਹਾਣੀ ਘੜ ਕੇ ਤਾਂ ਆਪਣੀ ਸੂਝ ਦਾ ਦਿਵਾਲਾ ਹੀ ਕੱਢ ਲਿਆ। ਉਹ ਲਿਖਦਾ, ਆਪਣੀ ਨਿੱਜੀ ਕਾਰ ਵਿੱਚ ਜ਼ਿਆਦਾਤਰ ਹਨੇਰੇ ਭਰੀ ਸ਼ਾਂਤ ਰਾਤ ਵਿੱਚ ਸਫ਼ਰ ਕਰਦੇ ਹੋਏ ਸਵਰਨ ਸਿੰਘ ਜੇਲ੍ਹ ਵਿੱਚ ਸਾਰੇ ਸੀਨੀਅਰ ਅਕਾਲੀ ਆਗੂਆਂ ਦੇ ਨਾਲ-ਨਾਲ ਲੌਂਗੋਵਾਲ ਨੂੰ ਵੀ ਕਈ ਵਾਰ ਮਿਲੇ, ਜੋ ਦਰਬਾਰ ਸਾਹਿਬ ਤੋਂ ਮੋਰਚੇ ਦਾ ਨਿਰਦੇਸ਼ਨ ਕਰ ਰਹੇ ਸਨ। ਜਾਪਦਾ ਵਿਚਾਰੇ ਸਿੱਧੂ ਨੂੰ ਤਾਂ ਜੇਲ੍ਹ ਮੈਨੂਅਲ ਦਾ ਭੋਰਾ ਵੀ ਪਤਾ ਨਹੀਂ, ਜਿਸ ਅਨੁਸਾਰ ਮੁਲਾਕਾਤ ਰਾਤ ਨੂੰ ਹੋ ਹੀ ਨਹੀਂ ਸਕਦੀ। ਮੁਲਾਕਾਤ ਰਾਤ ਦੀ ਜੇਲ੍ਹਬੰਦੀ ਤੋਂ ਪਹਿਲਾਂ ਪਹਿਲਾਂ ਨਿਸ਼ਚਿਤ ਸਮੇਂ ਤੇ ਹੀ ਕੀਤੀ ਜਾ ਸਕਦੀ ਹੈ। ਉਂਝ ਵੀ ਸਾਰੇ ਸੀਨੀਅਰ ਅਕਾਲੀ ਆਗੂ ਤਾਂ ਸਵਰਨ ਸਿੰਘ ਵੱਲੋਂ ਚੌਵੀ ਅਕਤੂਬਰ ਉੱਨੀ ਸੌ ਬਿਆਸੀ ਨੂੰ ਗੱਲਬਾਤ ਵਿੱਚ ਸ਼ਾਮਲ ਹੋਣ ਤੋਂ ਪਹਿਲਾਂ ਹੀ ਜੇਲ੍ਹਾਂ ਵਿੱਚੋਂ ਬਾਹਰ ਆ ਚੁੱਕੇ ਸਨ। ਸਿੱਧੂ ਦਾ ਇਹ ਵੀ ਕੋਰਾ ਝੂਠ ਹੈ ਕਿ ਸਵਰਨ ਸਿੰਘ ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਵੀ ਕਈ ਵਾਰ ਮਿਲਿਆ ਸੀ, ਜਦਕਿ ਸਵਰਨ ਸਿੰਘ ਗੱਲਬਾਤ ਕਰਨ ਲਈ ਚੌਵੀ ਅਕਤੂਬਰ ਉੱਨੀ ਸੌ ਬਿਆਸੀ ਨੂੰ ਇੱਕੋ ਵਾਰ ਦਰਬਾਰ ਸਾਹਿਬ ਅੰਮ੍ਰਿਤਸਰ ਆਇਆ ਸੀ ਤੇ ਉਸੇ ਦਿਨ ਪਹਿਲਾਂ ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਤੇ ਫਿਰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਮਿਲਿਆ ਸੀ। ਸੰਤ ਜਰਨੈਲ ਸਿੰਘ ਚੋਰੀ ਛਿਪੇ ਅਕਾਲੀ ਆਗੂਆਂ ਵੱਲੋਂ ਸਰਕਾਰ ਨਾਲ ਕੀਤੀਆਂ ਜਾ ਰਹੀਆਂ ਗੁਪਤ ਮੀਟਿੰਗਾਂ ਦੀ ਆਲੋਚਨਾ ਇਸ ਲਈ ਨਹੀਂ ਸੀ ਕਰਦਾ ਕਿ ਉਹ ਸਰਕਾਰ ਦੇ ਹੱਥਾਂ ਵਿੱਚ ਖੇਡ ਕੇ ਉਸ ਦੀ ਚੋਣ ਨੀਤੀ ਨੂੰ ਫਾਇਦਾ ਪਹੁੰਚਾਉਣਾ ਚਾਹੁੰਦਾ ਸੀ, ਸਗੋਂ ਇਸ ਕਰਕੇ ਕਰਦਾ ਸੀ ਕਿਉਂਕਿ ਅਜਿਹੀਆਂ ਮੀਟਿੰਗਾਂ ਸਾਰਥਕ ਨਤੀਜੇ ਦੇਣ ਦੀ ਥਾਂ ਅਕਾਲੀ ਆਗੂਆਂ ਨੂੰ ਬਦਨਾਮ ਕਰਦੀਆਂ ਸਨ ਅਤੇ ਧਰਮ ਯੁੱਧ ਮੋਰਚੇ ਤੇ ਸਿੱਖਾਂ ਦੀ ਹੇਠੀ ਵੀ ਕਰਾਉਂਦੀਆਂ ਸਨ। ਜਥੇਦਾਰ ਸੰਤੋਖ ਸਿੰਘ ਬਾਰੇ ਸਿਰੇ ਦਾ ਝੂਠ। ਜੀ ਬੀ ਐਸ ਸਿੱਧੂ ਇਸ ਅਧਿਆਇ ਦੇ ਉਪਸਰਲੇਖ ਹਥਿਆਰਬੰਦ ਅਤੇ ਖਤਰਨਾਕ ਵਿੱਚ ਜਥੇਦਾਰ ਸੰਤੋਖ ਸਿੰਘ ਦਿੱਲੀ ਬਾਰੇ ਵੀ ਸਿਰੇ ਦਾ ਝੂਠ ਮਾਰਦਾ ਹੈ। ਉਹ ਲਿਖਦਾ, ਪੰਜਾਬ ਸਰਕਾਰ ਵੱਲੋਂ ਹਥਿਆਰ ਰੱਖਣ ਤੇ ਲਗਾਈ ਗਈ ਪਾਬੰਦੀ ਦੇ ਬਾਵਜੂਦ ਭਿੰਡਰਾਂਵਾਲਾ ਨਾ ਸਿਰਫ ਹਥਿਆਰਬੰਦ ਵਿਅਕਤੀਆਂ ਦੀ ਟੋਲੀ ਨਾਲ ਪੰਜਾਬ ਵਿੱਚ ਖੁੱਲ੍ਹੇਆਮ ਘੁੰਮ ਰਿਹਾ ਸੀ, ਸਗੋਂ ਉਹ ਅਪ੍ਰੈਲ ਉੱਨੀ ਸੌ ਬਿਆਸੀ ਦੇ ਪਹਿਲੇ ਹਫ਼ਤੇ ਕਾਂਗਰਸੀ ਨਿਯੰਤਰਣ ਵਾਲੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਡੀ ਐਸ ਜੀ ਐਮ ਸੀ ਦੇ ਪ੍ਰਧਾਨ ਸੰਤੋਖ ਸਿੰਘ ਦੇ ਸੱਦੇ ਤੇ ਦਿੱਲੀ ਵੀ ਗਿਆ ਸੀ। ਭਿੰਡਰਾਂਵਾਲੇ ਨਾਲ ਉਸ ਦੇ ਪੈਰੋਕਾਰਾਂ ਨਾਲ ਭਰੀਆਂ ਦੋ ਬੱਸਾਂ ਰਾਜਧਾਨੀ ਆਈਆਂ ਸਨ, ਜਿਨ੍ਹਾਂ ਵਿੱਚੋਂ ਬਹੁਤ ਸਾਰੇ ਬੰਦੇ ਹਥਿਆਰਾਂ ਸਮੇਤ ਬੱਸਾਂ ਦੀਆਂ ਛੱਤਾਂ ਤੇ ਬੈਠੇ ਸਨ। ਸੰਤ ਜਰਨੈਲ ਸਿੰਘ ਨੇ ਦਿੱਲੀ ਦਾ ਇਹ ਪ੍ਰਚਾਰ ਦੌਰਾ ਅਪ੍ਰੈਲ ਉੱਨੀ ਸੌ ਬਿਆਸੀ ਵਿੱਚ ਕੀਤਾ ਸੀ, ਜਦਕਿ ਜਥੇਦਾਰ ਸੰਤੋਖ ਸਿੰਘ ਦਾ ਕਤਲ ਇਸ ਤੋਂ ਪਹਿਲਾਂ ਹੀ ਇੱਕੀ ਦਸੰਬਰ ਉੱਨੀ ਸੌ ਇਕਿਆਸੀ ਨੂੰ ਹੋ ਚੁੱਕਾ ਸੀ। ਹੁਣ Sohan Singh Sandhu member Delhi Gurdwara management committee ਨੇ ਉਸ ਸਮੇਂ ਗੋਲੀ ਮਾਰ ਦਿੱਤੀ ਸੀ ਜਦੋਂ ਚਿੱਟੇ ਰੰਗ ਦੀ ਆਪਣੀ ਕਾਰ ਤੇ ਜਾ ਰਿਹਾ ਸੀ। ਜਥੇਦਾਰ ਦੇ ਬਾਡੀਗਾਰਡ ਧੰਨਾ ਸਿੰਘ ਦੀ ਜਵਾਬੀ ਗੋਲੀ ਨਾਲ ਕਾਤਲ ਦੀ ਵੀ ਮੌਕੇ ਤੇ ਹੀ ਮੌਤ ਹੋ ਗਈ ਸੀ। ਅਜਿਹੀ ਹਾਸੋਹੀਣੀ ਗੱਲ ਕਰਕੇ ਸਿੱਧੂ ਆਪਣਾ ਆਪੇ ਹੀ ਮਖੌਲ ਉਡਾ ਰਿਹਾ। ਮਰ ਚੁੱਕੇ ਬੰਦੇ ਨੂੰ ਕਿਸੇ ਕੇਸ ਵਿੱਚ ਗਵਾਹ ਬਣਾਉਣਾ ਪੰਜਾਬ ਪੁਲਿਸ ਦਾ ਤਾਂ ਇਤਿਹਾਸ ਹੈ ਹੀ, ਪਰ ਸਿੱਧੂ ਨੇ ਇਸ ਦੁਨੀਆ ਤੋਂ ਜਾ ਚੁੱਕੇ ਜਥੇਦਾਰ ਸੰਤੋਖ ਸਿੰਘ ਵੱਲੋਂ ਸੰਤ ਜਰਨੈਲ ਸਿੰਘ ਨੂੰ ਦਿੱਲੀ ਸੱਦਣ ਦੀ ਗੱਲ ਕਰਕੇ ਭਾਰਤੀ ਗੁਪਤਚਰ ਏਜੰਸੀ ਰਾਅ ਦੇ ਇਤਿਹਾਸ ਦਾ ਵੀ ਨਵਾਂ ਰਿਕਾਰਡ ਬਣਾਇਆ ਹੈ। ਸੰਤ ਜਰਨੈਲ ਸਿੰਘ ਬਾਰੇ ਭੜਾਸ ਕੱਢਦਾ ਹੋਇਆ ਸਿੱਧੂ ਲਿਖਦਾ, ਉਸ ਦਿਨ ਮੈਂ ਕਿਸੇ ਕੰਮ ਲਈ ਕਨੌਟ ਪਲੇਸ ਜਾਣਾ ਸੀ। ਮੇਰੀ ਕਾਰ ਨੂੰ ਪੁਲਿਸ ਨੇ ਬਾਬਾ ਖੜਕ ਸਿੰਘ ਮਾਰਗ ਤੇ ਰੋਕ ਲਿਆ ਕਿਉਂਕਿ ਭਿੰਡਰਾਂਵਾਲੇ ਦੀ ਅਗਵਾਈ ਵਿੱਚ ਆਏ ਜਲੂਸ ਲਈ ਰਸਤਾ ਬਣਾਉਣਾ ਸੀ। ਇਹ ਯਕੀਨੀ ਬਣਾਉਣ ਲਈ ਕਿ ਕੋਈ ਵੀ ਭਿੰਡਰਾਂਵਾਲੇ ਦੀ ਬੱਸ ਵਿੱਚ ਮੌਜੂਦਗੀ ਨੂੰ ਦੇਖਣ ਤੋਂ ਖੁੰਝ ਨਾ ਜਾਵੇ, ਲਾਊਡ ਸਪੀਕਰ ਤੇ ਐਲਾਨ ਕੀਤਾ ਜਾ ਰਿਹਾ ਸੀ ਕਿ ਜਨਤਾ ਸੰਤ ਭਿੰਡਰਾਂਵਾਲੇ ਦੇ ਦਰਸ਼ਨ ਕਰ ਸਕਦੀ ਹੈ, ਜੋ ਬੱਸ ਦੇ ਖੱਬੇ ਪਾਸੇ ਮੂਹਰਲੀ ਸੀਟ ਤੇ ਬੈਠਾ ਸੀ ਤੇ ਉਤੋਂ ਗੁਜ਼ਰਨ ਵਾਲੇ ਲੋਕਾਂ ਨੂੰ ਸਪਸ਼ਟ ਤੌਰ ਤੇ ਦਿਖਾਈ ਦੇ ਰਿਹਾ ਸੀ।
ਫਿਰ ਇਹ ਜਲੂਸ ਕਨੌਟ ਪਲੇਸ ਦੇ ਅੰਦਰੂਨੀ ਖੇਤਰ ਵੱਲ ਵਧਿਆ, ਕਿਉਂਕਿ ਉਸ ਦੀ ਬਦਨਾਮੀ ਨੂੰ ਦੇਖਦੇ ਹੋਏ ਇੰਜ ਜਾਪਦਾ ਸੀ ਕਿ ਸਿੱਖਾਂ ਵਿੱਚ ਉਸ ਦਾ ਕੱਦ ਬਣਾਉਣ ਅਤੇ ਦਿੱਲੀ ਵਿੱਚ ਹਿੰਦੂਆਂ ਦੇ ਮਨਾਂ ਵਿੱਚ ਡਰ ਪੈਦਾ ਕਰਨ ਲਈ ਇਹ ਸਭ ਕੁਝ ਕੀਤਾ ਜਾ ਰਿਹਾ ਸੀ। ਦੇਸ਼ ਭਗਤੀ ਦਾ ਜਨੂਨੀ ਸਿੱਧੂ ਸੰਤ ਜਰਨੈਲ ਸਿੰਘ ਵਿਰੁੱਧ ਭੜਾਸ ਕੱਢਣ ਲਈ ਉਹਨਾਂ ਤੇ ਇਹ ਝੂਠੇ ਦੋਸ਼ ਲਾ ਰਿਹਾ। ਗੁਰਮਤਿ ਦੀ ਮਾਨ ਮਰਿਆਦਾ ਦਾ ਉਲੰਘਣ ਕਰਨਾ, ਆਪਣੀ ਬਦਨਾਮੀ ਨੂੰ ਧੋਣ ਤੇ ਸਿੱਖਾਂ ਦਾ ਕੱਦ ਵਧਾਉਣ ਦਾ ਯਤਨ ਕਰਨਾ ਅਤੇ ਦਿੱਲੀ ਦੇ ਹਿੰਦੂਆਂ ਵਿੱਚ ਡਰ ਪੈਦਾ ਕਰਨਾ। ਜਿਹੜੇ ਸੰਤ ਜਰਨੈਲ ਸਿੰਘ ਨੇ ਲੁਧਿਆਣਾ ਵਿਖੇ ਉੱਨੀ ਸੌ ਅਠੱਤਰ ਵਿੱਚ ਹੋਈ ਸਰਬ ਹਿੰਦ ਅਕਾਲੀ ਕਾਨਫਰੰਸ ਦੀ ਸਟੇਜ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਥੇਦਾਰ ਜਗਦੇਵ ਸਿੰਘ ਤਲਵੰਡੀ ਦੀ ਉਸ ਦੇ ਮੂੰਹ ਤੇ ਇਹ ਕਹਿ ਕੇ ਆਲੋਚਨਾ ਕੀਤੀ ਹੋਵੇ ਕਿ ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਹੇਠ ਜਲੂਸ ਕੱਢਣ ਦੀ ਥਾਂ ਹਾਥੀ ਤੇ ਸਵਾਰ ਹੋ ਕੇ ਆਪਣੀ ਅਗਵਾਈ ਵਿੱਚ ਜਲੂਸ ਕੱਢ ਕੇ ਪੰਥਕ ਮਰਿਆਦਾ ਦਾ ਉਲੰਘਣ ਕੀਤਾ, ਉਹ ਖੁਦ ਦਿੱਲੀ ਦੀ ਯਾਤਰਾ ਸਮੇਂ ਆਪਣੇ ਦਰਸ਼ਨ ਕਰਾਉਣ ਲਈ ਲਾਊਡ ਸਪੀਕਰ ਤੇ ਕਿਵੇਂ ਐਲਾਨ ਕਰਾ ਸਕਦਾ ਸੀ? ਸਿੱਧੂ ਦੀ ਇਹ ਗੱਲ ਸਿਰੇ ਦਾ ਝੂਠ ਹੈ। ਸੰਤ ਜਰਨੈਲ ਸਿੰਘ ਦੀ ਨਾ ਤਾਂ ਕਦੇ ਕੋਈ ਬਦਨਾਮੀ ਹੀ ਹੋਈ ਸੀ ਤੇ ਨਾ ਹੀ ਉਹਨੇ ਕਿਸੇ ਬਦਨਾਮੀ ਨੂੰ ਧੋਣ ਤੇ ਆਪਣਾ ਕੱਦ ਵਧਾਉਣ ਲਈ ਹੀ ਦਿੱਲੀ ਵਿੱਚ ਇਹ ਮਾਰਚ ਕੱਢਿਆ ਸੀ। ਉਸ ਸਮੇਂ ਨਾ ਤਾਂ ਸੰਤ ਜਰਨੈਲ ਸਿੰਘ ਤੇ ਕੋਈ ਕੇਸ ਹੀ ਸੀ ਤੇ ਨਾ ਹੀ ਉਸ ਤੇ ਹਥਿਆਰ ਲੈ ਕੇ ਚੱਲਣ ਦੀ ਕੋਈ ਪਾਬੰਦੀ ਸੀ। ਜਥੇ ਵਿੱਚ ਸ਼ਾਮਲ ਸਿੰਘਾਂ ਦੇ ਹਥਿਆਰ ਵੀ ਲਾਇਸੈਂਸੀ ਸਨ। ਇਹ ਮਾਰਚ ਨਿਰੋਲ ਧਾਰਮਿਕ ਸੀ ਅਤੇ ਇਸ ਵਿੱਚ ਸ਼ਾਮਲ ਸੈਂਕੜੇ ਪ੍ਰਾਣੀ ਅੰਮ੍ਰਿਤ ਪਾਨ ਕਰਕੇ ਸਿੰਘ ਸਜੇ ਸਨ। ਸਿੱਧੂ ਵੱਲੋਂ ਸੰਤ ਜਰਨੈਲ ਸਿੰਘ ਤੇ ਲਗਾਏ ਇਹ ਦੋਸ਼ ਸਰਾਸਰ ਝੂਠੇ, ਮਨ ਘੜਤ ਤੇ ਆਧਾਰ ਰਹਿਤ ਹਨ। ਉਹ ਨਾ ਤਾਂ ਇਹਨਾਂ ਦੋਸ਼ਾਂ ਨੂੰ ਸਾਬਤ ਕਰਨ ਦਾ ਕੋਈ ਪੁਖਤਾ ਪ੍ਰਮਾਣ ਹੀ ਦੇ ਸਕਿਆ ਤੇ ਨਾ ਹੀ ਉਸ ਨੂੰ ਸਿੱਖ ਮਰਿਆਦਾ ਦਾ ਹੀ ਕੋਈ ਗਿਆਨ ਹੈ। ਅਸਲ ਵਿੱਚ ਮੌਕੇ ਤੇ ਹਾਜ਼ਰ ਪੱਤਰਕਾਰ ਦਲਬੀਰ ਸਿੰਘ ਦੀ ਯੂਟਿਊਬ ਤੇ ਪਈ ਇੱਕ ਇੰਟਰਵਿਊ ਅਨੁਸਾਰ ਗੱਲ ਸਿਰਫ ਇੰਨੀ ਹੋਈ ਸੀ ਕਿ ਸੰਤ ਜਰਨੈਲ ਸਿੰਘ ਦਾ ਦਿੱਲੀ ਦੀ ਸੰਗਤ ਵੱਲੋਂ ਹੋ ਰਿਹਾ ਸਤਿਕਾਰ ਵੇਖ ਕੇ ਇੱਕ ਸਿੱਖ ਨੇ ਆਪਣੇ ਕਿਸੇ ਜਾਣੂ ਨੂੰ ਉੱਚੀ ਆਵਾਜ਼ ਵਿੱਚ ਕਿਹਾ ਸੀ, ਸਿੱਖ ਕੌਮ ਨੂੰ ਲੀਡਰ ਮਿਲ ਗਿਆ ਈ। ਸੰਤ ਜਰਨੈਲ ਸਿੰਘ ਕਾਰ ਸੇਵਾ ਵਾਲੇ ਬਾਬਾ ਹਰਬੰਸ ਸਿੰਘ ਅਤੇ ਦਿੱਲੀ ਦੀ ਸੰਗਤ ਦੇ ਸੱਦੇ ਤੇ ਧਰਮ ਪ੍ਰਚਾਰ ਲਈ ਹੀ ਦਿੱਲੀ ਗਿਆ ਸੀ, ਪਰ ਸਿੱਧੂ ਇਸ ਨੂੰ ਕਾਂਗਰਸ ਪਾਰਟੀ ਦਾ ਸੱਦਾ ਪ੍ਰਚਾਰ ਰਿਹਾ ਅਤੇ ਇਸ ਦੀ ਪ੍ਰਵਾਨਗੀ ਇੰਦਰਾ ਸਰਕਾਰ ਵੱਲੋਂ ਦਿੱਤੀ ਜਾਣ ਦਾ ਗਲਤ ਢੰਡੋਰਾ ਪਿੱਟ ਰਿਹਾ। ਸਵਰਨ ਸਿੰਘ ਬਾਰੇ ਸਿਰੇ ਦਾ ਝੂਠ। ਜੀ ਬੀ ਐਸ ਸਿੱਧੂ ਆਪਣੇ ਸਹੁਰੇ ਸਵਰਨ ਸਿੰਘ ਬਾਰੇ ਤਾਂ ਸਿਰੇ ਦਾ ਝੂਠ ਵੀ ਬੋਲਦਾ ਅਤੇ ਆਪਾ ਵਿਰੋਧੀ ਗੱਲਾਂ ਵੀ ਕਰਦਾ। ਉਹ ਲਿਖਦਾ ਕਿ ਸਵਰਨ ਸਿੰਘ ਨੂੰ ਜੂਨ ਉੱਨੀ ਸੌ ਪਚੱਤਰ ਵਿੱਚ ਲੱਗੀ ਐਮਰਜੈਂਸੀ ਦਾ ਵਿਰੋਧ ਕਰਨ ਕਰਕੇ ਮੰਤਰੀ ਮੰਡਲ ਵਿੱਚੋਂ ਅਸਤੀਫਾ ਦੇਣ ਲਈ ਮਜਬੂਰ ਕੀਤਾ ਗਿਆ। ਪਰ ਇਸੇ ਕਿਤਾਬ ਦੀ ਭੂਮਿਕਾ ਵਿੱਚ ਆਪ ਹੀ ਲਿਖਦਾ ਕਿ ਸਿਆਸੀ ਮਾਮਲਿਆਂ ਦੀ ਕਮੇਟੀ ਪੀ ਏ ਪੀ ਦੇ ਮੈਂਬਰ ਇੰਦਰਾ ਗਾਂਧੀ ਅਤੇ ਉਹਨਾਂ ਦੇ ਤਿੰਨ senior cabinet member Babu Jagjivan Ram, Swaran Singh ਅਤੇ Y B Chauhan Supreme Court ਦੇ ਹੁਕਮਾਂ ਦੇ ਪ੍ਰਭਾਵਾਂ ਬਾਰੇ ਚਰਚਾ ਕਰਨ ਲਈ ਮਿਲੇ। ਵਿਚਾਰ ਵਟਾਂਦਰੇ ਤੋਂ ਬਾਅਦ ਇਹ ਫੈਸਲਾ ਕੀਤਾ ਗਿਆ ਕਿ ਅਗਲੀ ਸਵੇਰ ਛੱਬੀ ਜੂਨ ਨੂੰ ਉਹ ਯਾਨੀ ਇੰਦਰਾ ਗਾਂਧੀ ਅਸਤੀਫਾ ਦੇ ਦੇਣਗੇ ਤੇ ਸਵਰਨ ਸਿੰਘ ਅੰਤਰਿਮ ਪ੍ਰਧਾਨ ਮੰਤਰੀ ਵਜੋਂ ਅਹੁਦਾ ਸਾਂਭਣਗੇ। ਉਂਝ ਵਿਚਾਰੇ ਸਿੱਧੂ ਨੂੰ ਤਾਂ ਇਹ ਵੀ ਪਤਾ ਨਹੀਂ ਕਿ ਇੰਦਰਾ ਗਾਂਧੀ ਵਿਰੁੱਧ ਫੈਸਲਾ ਸੁਪਰੀਮ ਕੋਰਟ ਨੇ ਨਹੀਂ, ਇਲਾਹਾਬਾਦ ਹਾਈ ਕੋਰਟ ਨੇ ਕੀਤਾ ਸੀ। ਇਲਾਹਾਬਾਦ ਹਾਈ ਕੋਰਟ ਦੇ ਮਾਣਯੋਗ ਜਸਟਿਸ ਸ਼੍ਰੀ ਜਗਮੋਹਨ ਲਾਲ ਨੇ ਬਾਰਾਂ ਜੂਨ ਉੱਨੀ ਸੌ ਪਚੱਤਰ ਨੂੰ ਰਾਜ ਨਰਾਇਣ ਦੀ ਰਿਟ ਪਟੀਸ਼ਨ ਤੇ ਫੈਸਲਾ ਸੁਣਾਉਂਦਿਆਂ ਇੰਦਰਾ ਗਾਂਧੀ ਦੀ ਰਾਏਬਰੇਲੀ ਲੋਕ ਸਭਾ ਹਲਕੇ ਤੋਂ ਉੱਨੀ ਸੌ ਇਕਹੱਤਰ ਵਿੱਚ ਜਿੱਤੀ ਹੋਈ ਚੋਣ ਰੱਦ ਕਰ ਦਿੱਤੀ ਸੀ ਤੇ ਉਸ ਨੂੰ ਅਗਲੇ ਛੇ ਸਾਲ ਲਈ ਚੋਣ ਲੜਨ ਦੇ ਅਯੋਗ ਕਰਾਰ ਦੇ ਦਿੱਤਾ ਸੀ। ਪਰ ਸਿੱਧੂ ਇਸ ਫੈਸਲੇ ਨੂੰ ਸੁਪਰੀਮ ਕੋਰਟ ਦਾ ਫੈਸਲਾ ਦੱਸ ਰਿਹਾ। ਸਿੱਧੂ ਇੱਕ ਪਾਸੇ ਤਾਂ ਕਹਿੰਦਾ ਕਿ ਸਵਰਨ ਸਿੰਘ ਨੂੰ ਮੰਤਰੀ ਮੰਡਲ ਚੋਂ ਅਸਤੀਫਾ ਦੇਣ ਲਈ ਮਜਬੂਰ ਕੀਤਾ ਗਿਆ ਤੇ ਦੂਜੇ ਪਾਸੇ ਕਹਿੰਦਾ ਕਿ ਉਸ ਨੂੰ ਅੰਤਰਿਮ ਪ੍ਰਧਾਨ ਮੰਤਰੀ ਬਣਾਉਣ ਦਾ ਫੈਸਲਾ ਲਿਆ ਗਿਆ। ਸਿੱਧੂ ਦੀ ਇਹ ਲਿਖਤ ਆਪਾ ਵਿਰੋਧੀ ਤਾਂ ਹੈ ਹੀ, ਹਾਸੋਹੀਣੀ ਵੀ ਹੈ।
ਇੰਜ ਲਿਖ ਕੇ ਸਿੱਧੂ ਆਪਣੀ ਕਿਤਾਬ ਦੀ ਭਰੋਸੇਯੋਗਤਾ ਤੇ ਆਪ ਹੀ ਸਵਾਲ ਖੜ੍ਹਾ ਕਰ ਲੈਂਦਾ ਹੈ, ਜਦ ਕਿ ਸੱਚਾਈ ਇਹ ਹੈ ਕਿ ਸਵਰਨ ਸਿੰਘ ਨੇ ਨਵੰਬਰ ਉੱਨੀ ਸੌ ਪਚੱਤਰ ਵਿੱਚ ਇੰਦਰਾ ਗਾਂਧੀ ਦੇ ਮੰਤਰੀ ਮੰਡਲ ਵਿੱਚੋਂ ਅਸਤੀਫਾ ਐਮਰਜੈਂਸੀ ਦਾ ਵਿਰੋਧ ਕਰਨ ਕਰਕੇ ਅਤੇ ਜਾਂ ਫਿਰ ਮਜਬੂਰ ਹੋ ਕੇ ਨਹੀਂ ਸੀ ਦਿੱਤਾ, ਸਗੋਂ ਭਾਰਤੀ ਸੰਵਿਧਾਨ ਵਿੱਚ ਵੱਡਾ ਫੇਰਬਦਲ ਕਰਨ ਵਾਸਤੇ ਇੰਦਰਾ ਸਰਕਾਰ ਵੱਲੋਂ ਬਣਾਈ ਜਾਣ ਵਾਲੀ ਸੰਵਿਧਾਨਕ ਸੋਧ ਕਮੇਟੀ ਦੇ ਚੇਅਰਮੈਨ ਦੀ ਜ਼ਿੰਮੇਵਾਰੀ ਸੰਭਾਲਣ ਲਈ ਦਿੱਤਾ ਸੀ। ਸਵਰਨ ਸਿੰਘ ਨੇ ਇਹ ਜ਼ਿੰਮੇਵਾਰੀ ਸੰਭਾਲ ਕੇ ਮੂਲ ਭਾਰਤੀ ਸੰਵਿਧਾਨ ਦਾ ਸੱਤਿਆਨਾਸ਼ ਹੀ ਕਰ ਦਿੱਤਾ ਸੀ। ਉਨਾਹਠ ਧਾਰਾਵਾਂ ਅਤੇ ਅਠੱਤੀ ਸਫ਼ਿਆਂ ਦੀ ਬਿਆਲੀਵੀਂ ਸੰਵਿਧਾਨਕ ਸੋਧ ਉੱਨੀ ਸੌ ਛਿਹੱਤਰ, ਜਿਸ ਨੂੰ ਇੰਦਰਾ ਸਰਕਾਰ ਨੇ ਛੋਟਾ ਯਾਨੀ ਮਿੰਨੀ ਸੰਵਿਧਾਨ ਕਹਿ ਕੇ ਵਡਿਆਇਆ ਸੀ, ਇੰਦਰਾ ਸਰਕਾਰ ਤੇ ਤਾਂ ਕਲੰਕ ਹੈ ਹੀ ਸੀ, ਪਰ ਇਸ ਨਾਲ ਸੰਵਿਧਾਨਕ ਸੋਧ ਕਮੇਟੀ ਦੇ ਚੇਅਰਮੈਨ ਸਵਰਨ ਸਿੰਘ ਦਾ ਲੋਕ ਵਿਰੋਧੀ ਚਿਹਰਾ ਵੀ ਨੰਗਾ ਹੋ ਗਿਆ ਸੀ। ਸਵਰਨ ਸਿੰਘ ਨੇ ਇੰਦਰਾ ਗਾਂਧੀ ਦਾ ਜੀ ਹਜ਼ੂਰੀ ਬਣ ਕੇ ਉਸ ਦੀ ਤਾਨਾਸ਼ਾਹੀ ਅੱਗੇ ਗੋਡੇ ਟੇਕ ਦਿੱਤੇ ਸਨ। ਉਸ ਦੇ ਮਨਸ਼ੇ ਨੂੰ ਪੂਰਾ ਕਰਨ ਲਈ ਸਵਰਨ ਸਿੰਘ ਨੇ ਸੰਸਦੀ ਸਰਵ ਉੱਚਤਾ ਦਾ ਸਿਧਾਂਤ ਸਥਾਪਿਤ ਕਰਕੇ ਬਿਆਲੀਵੀਂ ਸੰਵਿਧਾਨਕ ਸੋਧ ਦੁਆਰਾ ਨਿਆਂਪਾਲਿਕਾ ਦੀ ਸਰਵ ਉੱਚਤਾ ਨੂੰ ਵੀ ਖਤਮ ਕਰ ਦਿੱਤਾ ਸੀ। ਕੇਂਦਰੀ ਕਾਨੂੰਨਾਂ ਉੱਤੇ ਨਿਆਂਇਕ ਪੁਨਰ ਨਿਰੀਖਣ ਕਰਨ ਦੀ ਸ਼ਕਤੀ ਵੀ ਨਿਆਂਪਾਲਿਕਾ ਤੋਂ ਖੋਹ ਲਈ ਸੀ। ਸੁਪਰੀਮ ਕੋਰਟ ਅਤੇ ਹਾਈ ਕੋਰਟਾਂ ਸਮੇਤ ਦੀਵਾਨੀ ਅਦਾਲਤਾਂ ਦੇ ਸਾਰੇ ਅਧਿਕਾਰ ਸੰਸਦ ਦੁਆਰਾ ਕਾਨੂੰਨ ਬਣਾ ਕੇ ਸਥਾਪਿਤ ਕੀਤੇ ਪ੍ਰਸ਼ਾਸਨਿਕ ਟ੍ਰਿਬਿਊਨਲਾਂ ਨੂੰ ਦੇ ਦਿੱਤੇ ਸਨ। ਪ੍ਰਸ਼ਾਸਨਿਕ ਟ੍ਰਿਬਿਊਨਲਾਂ ਤੇ ਧਾਰਾ ਦੋ ਸੌ ਸਤਾਈ ਤਹਿਤ ਉੱਚ ਅਦਾਲਤਾਂ ਨੂੰ ਮਿਲੀ ਨਿਗਰਾਨੀ ਕਰਨ ਦੀ ਸ਼ਕਤੀ ਵੀ ਖੋਹ ਲਈ ਸੀ। ਇੰਜ ਨਿਆਂਪਾਲਿਕਾ ਨੂੰ ਦੂਜੇ ਦਰਜੇ ਤੇ ਲਿਆਉਣ ਦਾ ਗੈਰ ਸੰਵਿਧਾਨਕ ਯਤਨ ਕੀਤਾ ਗਿਆ ਸੀ। ਮੂਲ ਸੰਵਿਧਾਨ ਦੀ ਕੋਈ ਵਿਰਲੀ ਵਾਂਝੀ ਧਾਰਾ ਹੀ ਸੋਧ ਦੀ ਮਾਰ ਤੋਂ ਬਚੀ ਸੀ। ਸੰਵਿਧਾਨ ਦੀ ਪ੍ਰਸਤਾਵਨਾ, ਸੋਧ ਦਾ ਢੰਗ, ਨਿਰਦੇਸ਼ਨ ਸਿਧਾਂਤ, ਮੌਲਿਕ ਅਧਿਕਾਰ, ਰਾਸ਼ਟਰਪਤੀ, ਸੁਪਰੀਮ ਕੋਰਟ, ਰਾਜਾਂ ਦੀਆਂ ਉੱਚ ਅਦਾਲਤਾਂ, ਕੇਂਦਰੀ ਸੰਸਦ ਅਤੇ ਰਾਜ ਵਿਧਾਨ ਸਭਾਵਾਂ ਸਭ ਤੇ ਤਾਨਾਸ਼ਾਹੀ ਢੰਗ ਤੇ ਮਨਮਰਜ਼ੀ ਨਾਲ ਗੈਰ ਕਾਨੂੰਨੀ ਪ੍ਰਭਾਵ ਪਾਇਆ ਗਿਆ ਸੀ। ਮੌਲਿਕ ਕਰਤੱਵਾਂ ਦਾ ਇੱਕ ਨਵਾਂ ਅਧਿਆਇ ਚਾਰ ਊੜਾ ਸੰਵਿਧਾਨ ਵਿੱਚ ਸ਼ਾਮਲ ਕਰ ਦਿੱਤਾ ਸੀ। ਨਿਰਦੇਸ਼ਕ ਸਿਧਾਂਤਾਂ ਨੂੰ ਮੌਲਿਕ ਅਧਿਕਾਰਾਂ ਤੋਂ ਸ੍ਰੇਸ਼ਟ ਦਰਜਾ ਦੇਣ ਲਈ ਧਾਰਾ ਇਕੱਤੀ ਏ ਰਾਹੀਂ ਨਿਰਦੇਸ਼ਕ ਸਿਧਾਂਤਾਂ ਨੂੰ ਮੌਲਿਕ ਅਧਿਕਾਰਾਂ ਤੋਂ ਪਹਿਲ ਦੇ ਦਿੱਤੀ ਗਈ ਸੀ। ਇਹ ਵਿਵਸਥਾ ਵੀ ਕਰ ਦਿੱਤੀ ਗਈ ਸੀ ਕਿ ਨਿਰਦੇਸ਼ਕ ਸਿਧਾਂਤਾਂ ਨੂੰ ਲਾਗੂ ਕਰਨ ਲਈ ਬਣਾਏ ਗਏ ਕਾਨੂੰਨਾਂ ਨੂੰ ਕੋਈ ਵੀ ਅਦਾਲਤ ਇਸ ਆਧਾਰ ਤੇ ਗੈਰ ਕਾਨੂੰਨੀ ਕਰਾਰ ਨਹੀਂ ਦੇ ਸਕਦੀ ਕਿ ਇਹ ਸੰਵਿਧਾਨ ਦੀ ਧਾਰਾ ਚੌਦਾਂ, ਉੱਨੀ ਤੇ ਇਕੱਤੀ ਵਿੱਚ ਦਿੱਤੇ ਗਏ ਨਾਗਰਿਕਾਂ ਦੇ ਮੌਲਿਕ ਅਧਿਕਾਰਾਂ ਦੀ ਉਲੰਘਣਾ ਕਰਦੇ ਹਨ। ਇਸ ਸੋਧ ਰਾਹੀਂ ਰਾਸ਼ਟਰਪਤੀ ਨੂੰ ਵੀ ਮੰਤਰੀ ਮੰਡਲ ਦੀ ਸਲਾਹ ਮੰਨਣ ਦਾ ਪਾਬੰਦ ਬਣਾ ਦਿੱਤਾ ਗਿਆ ਸੀ। ਲੋਕ ਸਭਾ ਤੇ ਰਾਜ ਵਿਧਾਨ ਸਭਾਵਾਂ ਦਾ ਕਾਰਜਕਾਲ ਪੰਜ ਸਾਲ ਤੋਂ ਵਧਾ ਕੇ ਛੇ ਸਾਲ ਕਰ ਦਿੱਤਾ ਸੀ। ਇਸ ਸੋਧ ਦੀਆਂ ਕੁਝ ਧਾਰਾਵਾਂ ਨੂੰ ਭਾਰਤੀ ਸੁਪਰੀਮ ਕੋਰਟ ਨੇ ਨੌ ਮਈ ਉੱਨੀ ਸੌ ਅੱਸੀ ਨੂੰ ਆਪਣੇ ਹੁਕਮ ਨਾਲ ਗੈਰ ਕਾਨੂੰਨੀ ਕਰਾਰ ਦੇ ਕੇ ਰੱਦ ਕੀਤਾ ਸੀ ਤੇ ਕਈ ਧਾਰਾਵਾਂ ਨੂੰ ਉੱਨੀ ਸੌ ਸਤੱਤਰ ਵਿੱਚ ਸੱਤਾ ਵਿੱਚ ਆਈ ਜਨਤਾ ਪਾਰਟੀ ਦੀ ਸਰਕਾਰ ਨੇ ਤਰਤਾਲੀਵੀਂ ਤੇ ਚੁਤਾਲੀਵੀਂ ਸੋਧ ਨਾਲ ਖਤਮ ਕੀਤਾ ਸੀ। ਉਪਰੋਕਤ ਇਤਿਹਾਸਕ ਹਵਾਲਿਆਂ ਤੋਂ ਪਾਠਕ ਸਹਿਜੇ ਹੀ ਜਾਣ ਸਕਦੇ ਹਨ ਕਿ ਸੱਚਾਈ ਕੀ ਹੈ, ਪਰ ਸਿੱਧੂ ਇਹ ਸਭ ਕੁਝ ਜਾਣਦਾ ਹੋਇਆ ਵੀ ਸੱਚਾਈ ਨੂੰ ਮਿੱਥ ਕੇ ਲੁਕਾ ਰਿਹਾ ਅਤੇ ਝੂਠਾ ਬਿਰਤਾਂਤ ਸਿਰਜ ਰਿਹਾ ਕਿ ਸਵਰਨ ਸਿੰਘ ਨੂੰ ਐਮਰਜੈਂਸੀ ਦਾ ਵਿਰੋਧ ਕਰਨ ਕਰਕੇ ਮੰਤਰੀ ਮੰਡਲ ਤੋਂ ਅਸਤੀਫਾ ਦੇਣ ਲਈ ਮਜਬੂਰ ਕੀਤਾ ਗਿਆ ਸੀ, ਜਦਕਿ ਸੱਚਾਈ ਇਹ ਹੈ ਕਿ ਉਹ ਐਮਰਜੈਂਸੀ ਦੌਰਾਨ ਵੀ ਇੰਦਰਾ ਮੰਤਰੀ ਮੰਡਲ ਵਿੱਚ ਜਿਉਂ-ਤਿਉਂ ਕੈਬਨਿਟ ਮੰਤਰੀ ਸੀ।
ਨਵੰਬਰ ਉੱਨੀ ਸੌ ਪਚੱਤਰ ਵਿੱਚ ਮੰਤਰੀ ਪਦ ਤੋਂ ਅਸਤੀਫਾ ਦੇਣ ਮਗਰੋਂ ਵੀ ਉਹ ਇੰਦਰਾ ਗਾਂਧੀ ਦਾ ਚਹੇਤਾ ਹੀ ਸੀ। ਇੰਦਰਾ ਗਾਂਧੀ ਨੇ ਉਸ ਨੂੰ ਆਪਣਾ ਭਰੋਸੇਯੋਗ ਸਮਝ ਕੇ ਹੀ ਸੰਵਿਧਾਨਕ ਸੋਧ ਕਮੇਟੀ ਦਾ ਚੇਅਰਮੈਨ ਬਣਾਇਆ ਸੀ। ਉਸ ਨੇ ਇਹ ਜ਼ਿੰਮੇਵਾਰੀ ਸੰਭਾਲ ਕੇ ਇੰਦਰਾ ਦੀ ਮਰਜ਼ੀ ਅਨੁਸਾਰ ਹੀ ਮਿੰਨੀ ਸੰਵਿਧਾਨ ਤਿਆਰ ਕਰਕੇ ਬਿਆਲੀਵੀਂ ਸੰਵਿਧਾਨਕ ਸੋਧ ਨਾਲ ਮੂਲ ਭਾਰਤੀ ਸੰਵਿਧਾਨ ਨੂੰ ਅਸਥਿਰ ਕਰ ਦਿੱਤਾ ਸੀ। ਇੰਜ ਉਸਨੇ ਭਾਰਤੀ ਸੰਵਿਧਾਨ ਦੇ ਇਤਿਹਾਸ ਵਿੱਚ ਕਾਲਾ ਅਧਿਆਇ ਦਰਜ ਕੀਤਾ ਸੀ। ਇਸ ਸੰਵਿਧਾਨਕ ਸੋਧ ਨੂੰ ਭਾਰਤੀ ਸੁਪਰੀਮ ਕੋਰਟ ਅਤੇ ਮੋਰਾਰਜੀ ਦੇਸਾਈ ਦੀ ਜਨਤਾ ਪਾਰਟੀ ਸਰਕਾਰ ਨੇ ਵੀ ਗੈਰ ਕਾਨੂੰਨੀ ਤੇ ਅਸੰਵਿਧਾਨਕ ਮੰਨਦਿਆਂ ਕਾਫੀ ਹੱਦ ਤੱਕ ਰੱਦ ਕਰਕੇ ਪਹਿਲੀ ਸੰਵਿਧਾਨਕ ਵਿਵਸਥਾ ਕਾਇਮ ਕੀਤੀ ਸੀ। ਪਾਠਕਾਂ ਨੂੰ ਇਹ ਵੀ ਸਮਝਣਾ ਚਾਹੀਦਾ ਕਿ ਜੇਕਰ ਸਿੱਧੂ ਇਸ ਇਤਿਹਾਸਕ ਸੱਚਾਈ ਨੂੰ ਜਾਣਦਾ ਹੀ ਨਹੀਂ, ਤਾਂ ਉਸ ਦੀ ਇਸ ਕਿਤਾਬ ਦਾ ਬਾਕੀ ਹਿੱਸਾ ਵੀ ਅਣਜਾਣਪੁਣੇ ਵਿੱਚ ਲਿਖੀ ਗਈ ਲਿਖਤ ਹੀ ਹੈ, ਜੋ ਸੱਚ ਨਹੀਂ ਹੋ ਸਕਦਾ। ਜੇਕਰ ਉਹ ਜਾਣਦਾ ਹੋਇਆ ਵੀ ਇਸ ਬਾਰੇ ਝੂਠ ਲਿਖ ਰਿਹਾ, ਤਾਂ ਉਸ ਦੀ ਇਹ ਕਿਤਾਬ ਵੀ ਝੂਠ ਦਾ ਹੀ ਪੁਲੰਦਾ ਹੈ। Sidhu P C Alexander, R N Kao ਤੇ ਬੀ ਰਾਵਣ ਵਾਲੇ ਅਧਿਆਇ ਵਿੱਚ ਵੀ ਇਹ ਸਾਬਤ ਕਰਨ ਦਾ ਸਿਰ ਤੋੜ ਯਤਨ ਕਰਦਾ ਹੈ ਕਿ ਸਵਰਨ ਸਿੰਘ ਦੀ ਵਿਚੋਲਗੀ ਨਾਲ ਸਮੱਸਿਆ ਦਾ ਹੱਲ ਨਿਕਲ ਆਇਆ ਸੀ, ਪਰ ਉਸ ਵੱਲੋਂ ਨਿਭਾਈ ਗਈ ਭੂਮਿਕਾ ਨੂੰ ਉੱਨੀ ਸੌ ਚੁਰਾਸੀ ਵਿੱਚ ਜਾਰੀ ਕੀਤੇ ਗਏ ਸਰਕਾਰੀ ਵਾਈਟ ਪੇਪਰ ਵਿੱਚ ਵੀ ਤੇ ਅਲੈਗਜ਼ੈਂਡਰ ਨੇ ਆਪਣੀ ਕਿਤਾਬ ਵਿੱਚ ਵੀ ਮਿੱਥ ਕੇ ਅੱਖੋਂ ਪਰੋਖੇ ਕਰ ਦਿੱਤਾ ਸੀ। ਅਸਲ ਵਿੱਚ ਸਵਰਨ ਸਿੰਘ ਨੂੰ ਇੰਦਰਾ ਗਾਂਧੀ ਨੇ ਇਹ ਜਾਣਨ ਲਈ ਹੀ ਗੱਲਬਾਤ ਕਰਨ ਦੇ ਬਹਾਨੇ ਚੌਵੀ ਅਕਤੂਬਰ ਉੱਨੀ ਸੌ ਬਿਆਸੀ ਨੂੰ ਅੰਮ੍ਰਿਤਸਰ ਘੱਲਿਆ ਸੀ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਧਰਮ ਯੁੱਧ ਮੋਰਚੇ ਪ੍ਰਤੀ ਇਰਾਦਾ ਦ੍ਰਿੜ ਹੈ ਜਾਂ ਅਕਾਲੀ ਆਗੂਆਂ ਵਾਂਗ ਛਲਕਾਊ ਹੀ ਹੈ। ਉਸਨੇ ਇੰਦਰਾ ਗਾਂਧੀ ਨੂੰ ਸੰਤ ਜਰਨੈਲ ਸਿੰਘ ਦੇ ਦ੍ਰਿੜ ਇਰਾਦੇ ਦੀ ਰਿਪੋਰਟ ਦੇ ਦਿੱਤੀ ਸੀ। ਸਰਕਾਰਾਂ ਦੇ ਹੱਥ ਬੜੇ ਲੰਬੇ ਹੁੰਦੇ ਹਨ। ਕਿਸੇ ਸੰਘਰਸ਼ ਨੂੰ ਦਬਾਉਣ ਦਾ ਪੈਂਤੜਾ ਕਰਨ ਲਈ ਉਸ ਕੋਲ ਬੜੇ ਵੱਡੇ ਵੱਡੇ ਦਿਮਾਗ ਯਾਨੀ ਥਿੰਕ ਟੈਂਕ ਵੀ ਹੁੰਦੇ ਹਨ। ਅੰਦੋਲਨਕਾਰੀਆਂ ਨੂੰ ਗੱਲਬਾਤ ਵਿੱਚ ਉਲਝਾ ਕੇ ਫੋਕੀਆਂ ਪੇਸ਼ਕਸ਼ਾਂ ਕਰਨੀਆਂ, ਮਸਲੇ ਨੂੰ ਲਮਕਾਉਣਾ, ਕਮਜ਼ੋਰੀਆਂ ਜਾਣਨੀਆਂ, ਉਕਸਾਹਟ ਪੈਦਾ ਕਰਨੀ, ਫੁੱਟ ਪਾਉਣੀ, ਡਰਾਉਣਾ, ਧਮਕਾਉਣਾ, ਥਕਾਉਣਾ, ਥੜਕਾਉਣਾ ਤੇ ਕੁਚਲਣ ਦੇ ਹਾਲਾਤ ਪੈਦਾ ਕਰਨੇ ਸਰਕਾਰ ਦੀ ਮੁੱਖ ਨੀਤੀ ਹੁੰਦੀ ਹੈ। ਸਵਰਨ ਸਿੰਘ ਇੰਦਰਾ ਸਰਕਾਰ ਦੀ ਇਸੇ ਨੀਤੀ ਅਨੁਸਾਰ ਹੀ ਕੰਮ ਕਰ ਰਿਹਾ ਸੀ। ਸਿੱਖ ਸਮੱਸਿਆ ਦੇ ਹੱਲ ਦਾ ਨਾ ਤਾਂ ਉਸ ਦਾ ਕੋਈ ਇਰਾਦਾ ਸੀ, ਨਾ ਕੋਈ ਯੋਜਨਾ ਤੇ ਨਾ ਹੀ ਉਸ ਕੋਲ ਅਜਿਹਾ ਕਰ ਸਕਣ ਦੀ ਕੋਈ ਸਮਰੱਥਾ ਤੇ ਅਧਿਕਾਰ ਹੀ ਸੀ। ਉਹ ਤਾਂ ਇੰਦਰਾ ਗਾਂਧੀ ਦਾ ਹੁਕਮ ਹੀ ਵਜਾ ਰਿਹਾ ਸੀ। ਉਂਝ ਵੀ ਤਾਨਾਸ਼ਾਹ ਇੰਦਰਾ ਗਾਂਧੀ ਗੱਲਬਾਤ ਨਾਲ ਇਸ ਸਮੱਸਿਆ ਨੂੰ ਹੱਲ ਕਰਨਾ ਹੀ ਨਹੀਂ ਸੀ ਚਾਹੁੰਦੀ। ਸਿੱਧੂ ਇਸ ਅਧਿਆਇ ਵਿੱਚ P C Alexander, R N Kao ਅਤੇ ਬੀ ਰਾਵਣ ਤੇ ਜਿਹੜਾ ਗਲਤ ਕੰਮ ਕਰਨ ਦਾ ਦੋਸ਼ ਲਾਉਂਦਾ, ਉਹ ਗਲਤ ਕੰਮ ਤਾਂ ਉਹ ਖੁਦ ਆਪ ਹੀ ਕਰਦਾ ਰਿਹਾ। ਵਿਦੇਸ਼ਾਂ ਵਿੱਚ ਰਾਅ ਦੇ ਸੱਤ ਨਵੇਂ ਕੇਂਦਰ ਖੋਲ੍ਹਣ ਦੀ ਡਿਊਟੀ ਤਾਂ ਉਹਨੇ ਆਪ ਹੀ ਤਾਂ ਨਿਭਾਈ ਸੀ। ਸਿੱਧੂ ਦਾਅਵਾ ਕਰਦਾ ਹੈ ਕਿ ਸਵਰਨ ਸਿੰਘ ਨੇ ਭਿੰਡਰਾਂ ਵਾਲੇ ਨੂੰ ਕਿਹਾ, ਮੈਂ ਤੁਹਾਡਾ ਸ਼ੁਭ ਚਿੰਤਕ ਹੋਣ ਨਾਤੇ ਤੁਹਾਡੇ ਨਾਲ ਬਹੁਤ ਹੀ ਮਹੱਤਵਪੂਰਨ ਗੱਲਬਾਤ ਕਰਨ ਲਈ ਆਇਆ ਹਾਂ। ਤੁਹਾਡੇ ਬੰਦੂਕਾਂ ਰੱਖਣ ਵਾਲਿਆਂ ਤੇ ਤੁਹਾਡੇ ਮੋਟਰਸਾਈਕਲ ਸਵਾਰਾਂ ਉੱਤੇ ਕਾਰਵਾਈ ਨਾ ਕਰਨ ਨੂੰ ਸਰਕਾਰ ਦੀ ਕਮਜ਼ੋਰੀ ਨਾ ਸਮਝੋ। ਸਰਕਾਰ ਨੇ ਜਦ ਵੀ ਚਾਹਿਆ ਉਹ ਕੁਝ ਸਮੇਂ ਲਈ ਹੀ ਤੁਹਾਡੀਆਂ ਇਹਨਾਂ ਗਤੀਵਿਧੀਆਂ ਤੇ ਰੋਕ ਲਗਾ ਸਕਦੀ ਹੈ। ਜੇਕਰ ਅਕਾਲੀ ਦਲ ਤੇ ਤੁਸੀਂ ਅੰਦੋਲਨ ਨੂੰ ਜਾਰੀ ਰੱਖਦੇ ਹੋ ਤਾਂ ਇਸ ਨਾਲ ਪੰਜਾਬ ਅਤੇ ਖਾਸ ਕਰਕੇ ਸਿੱਖਾਂ ਦਾ ਵੱਡਾ ਨੁਕਸਾਨ ਹੋਵੇਗਾ। ਇਸ ਤੋਂ ਪਹਿਲਾਂ ਕਿ ਸਰਕਾਰ ਤੁਹਾਡੇ ਤੇ ਤੁਹਾਡੇ ਹਥਿਆਰਬੰਦ ਸਾਥੀਆਂ ਵਿਰੁੱਧ ਸਖਤ ਕਾਰਵਾਈ ਕਰਨ ਲਈ ਮਜਬੂਰ ਹੋਵੇ, ਤੁਸੀਂ ਆਪਣਾ ਅੰਦੋਲਨ ਵਾਪਸ ਲੈ ਕੇ ਚੌਕ ਮਹਿਤਾ ਆਪਣੇ ਗੁਰਦੁਆਰੇ ਚਲੇ ਜਾਓ ਤੇ ਧਰਮ ਪ੍ਰਚਾਰ ਕਰੋ। ਮੈਂ ਇੰਦਰਾ ਗਾਂਧੀ ਦੀ ਮਨਜ਼ੂਰੀ ਨਾਲ ਅਜਿਹਾ ਸਮਝੌਤਾ ਕਰਾਉਣ ਦੀ ਕੋਸ਼ਿਸ਼ ਕਰ ਰਿਹਾ ਜੋ ਅਕਾਲੀਆਂ ਨੂੰ ਆਪਣਾ ਅੰਦੋਲਨ ਵਾਪਸ ਲੈਣ ਵਿੱਚ ਮਦਦ ਕਰ ਸਕਦਾ ਹੈ ਅਤੇ ਜੇਕਰ ਤੁਹਾਡੀ ਕੋਈ ਵਾਜਬ ਮੰਗ ਹੈ ਤਾਂ ਉਸ ਬਾਰੇ ਖੁੱਲ੍ਹ ਕੇ ਦੱਸੋ। ਅਕਾਲੀਆਂ ਨਾਲ ਹੋਣ ਵਾਲੇ ਸਮਝੌਤਾ ਫਾਰਮੂਲੇ ਵਿੱਚ ਇਸ ਨੂੰ ਅਨੁਕੂਲ ਥਾਂ ਦੇਣ ਦੀ ਕੋਸ਼ਿਸ਼ ਕਰਾਂਗਾ।
ਸਿੱਧੂ ਦਾਅਵਾ ਕਰਦਾ ਕਿ ਜਦ ਸੰਤ ਜਰਨੈਲ ਸਿੰਘ ਨੇ ਸਵਰਨ ਸਿੰਘ ਕੋਲ ਹਿੰਦ ਸਰਕਾਰ ਦੁਆਰਾ ਸਿੱਖਾਂ ਨਾਲ ਭੇਦਭਾਵ ਕਰਨ ਦੀਆਂ ਸ਼ਿਕਾਇਤਾਂ ਕੀਤੀਆਂ ਤਾਂ ਸਵਰਨ ਸਿੰਘ ਨੇ ਉਹਨਾਂ ਨੂੰ ਸਲਾਹ ਦਿੱਤੀ ਕਿ ਤੁਸੀਂ ਇਹਨਾਂ ਮੰਗਾਂ ਵਿੱਚ ਸ਼ਾਮਲ ਨਾ ਹੋਵੋ, ਕਿਉਂਕਿ ਇਹ ਅਕਾਲੀਆਂ ਦੀਆਂ ਮੰਗਾਂ ਦਾ ਹੀ ਹਿੱਸਾ ਹਨ। ਸਵਰਨ ਸਿੰਘ ਭਿੰਡਰਾਂ ਵਾਲਿਆਂ ਨੂੰ ਇੱਕ ਛੋਟੀ ਜਿਹੀ ਮੰਗ ਤੇ ਲਿਆਉਣ ਲਈ ਕਾਮਯਾਬ ਹੋ ਗਏ, ਜੋ ਭਾਈ ਅਮਰੀਕ ਸਿੰਘ ਤੇ ਬਾਬਾ ਠਾਰਾ ਸਿੰਘ ਦੀ ਬਿਨਾਂ ਸ਼ਰਤ ਰਿਹਾਈ ਦੀ ਸੀ। ਅੰਤਮ ਸਮਝੌਤਾ ਹੋਣ ਅਤੇ ਆਪਣੇ ਬੰਦਿਆਂ ਦੀ ਰਿਹਾਈ ਹੋਣ ਤੇ ਭਿੰਡਰਾਂ ਵਾਲੇ ਮਹਿਤਾ ਚੌਕ ਗੁਰਦੁਆਰੇ ਵਾਪਸ ਜਾਣ ਲਈ ਤਿਆਰ ਹੋ ਗਏ। ਸਿੱਧੂ ਦਾ ਉਪਰੋਕਤ ਦਾਅਵਾ ਸਰਾਸਰ ਝੂਠਾ, ਮਨ ਘੜਤ ਤੇ ਆਧਾਰ ਰਹਿਤ ਹੈ। ਉਸਨੇ ਇਸ ਬਾਰੇ ਸੰਤ ਜਰਨੈਲ ਸਿੰਘ ਦੇ ਲੈਕਚਰ ਅਤੇ ਮੁਲਾਕਾਤਾਂ ਦੀਆਂ ਆਡੀਓ ਕੈਸਟਾਂ ਸੁਣਨ ਦੀ ਕੋਸ਼ਿਸ਼ ਹੀ ਨਹੀਂ ਕੀਤੀ ਤੇ ਪੰਥ ਵਿਰੋਧੀ ਸੋਚ ਦੇ ਧਾਰਨੀ ਲੇਖਕਾਂ ਤੇ ਪੀਲੀ ਪੱਤਰਕਾਰੀ ਦੀਆਂ ਲਿਖਤਾਂ ਨੂੰ ਆਧਾਰ ਬਣਾ ਕੇ ਇਹ ਦਾਅਵਾ ਕੀਤਾ ਹੈ। ਜਦਕਿ ਸਵਰਨ ਸਿੰਘ ਨਾਲ ਹੋਈ ਗੱਲਬਾਤ ਦਾ ਵੇਰਵਾ ਸੰਤ ਜਰਨੈਲ ਸਿੰਘ ਨੇ ਸੁਰਿੰਦਰ ਸਿੰਘ ਵੈਂਕੂਵਰ ਨੂੰ ਜਨਵਰੀ ਉੱਨੀ ਸੌ ਤਰਾਸੀ ਵਿੱਚ ਦਿੱਤੀ ਇੰਟਰਵਿਊ ਵਿੱਚ ਉਹਦੇ ਸਵਾਲਾਂ ਦਾ ਜਵਾਬ ਦਿੰਦਿਆਂ ਵਿਸਥਾਰ ਸਹਿਤ ਦਿੱਤਾ ਹੋਇਆ। ਪਰ ਸਿੱਧੂ ਦੀ ਟੇਕ ਕੁਲਦੀਪ ਨਈਅਰ ਦੀ ਗਪੌੜ ਲਿਖਤ ਤੇ ਹੀ ਹੈ। ਨਈਅਰ ਲਿਖਦਾ ਹੈ, ਅਠਾਈ ਅਪ੍ਰੈਲ ਨੂੰ ਭਿੰਡਰਾਂਵਾਲੇ ਨੂੰ ਕਾਂਗਰਸੀ ਆਗੂ ਤਰਲੋਚਨ ਸਿੰਘ ਰਿਆਸਤੀ ਮਿਲਿਆ। ਭਿੰਡਰਾਂਵਾਲਾ ਫੈਡਰੇਸ਼ਨ ਤੋਂ ਪਾਬੰਦੀ ਚੁੱਕਣ ਤੇ ਮੋਰਚਾ ਮੁਲਤਵੀ ਕਰਨਾ ਮੰਨ ਗਿਆ। ਨਈਅਰ ਸਿਰੇ ਦਾ ਝੂਠ ਬੋਲਦਾ ਹੈ। ਮੋਰਚੇ ਬਾਰੇ ਤਾਂ ਸੰਤ ਜਰਨੈਲ ਸਿੰਘ ਦਾ ਐਲਾਨ ਸੀ, ਅਨੰਦਪੁਰ ਦੇ ਮਤੇ ਦੀ ਪੂਰਤੀ, ਸਿੱਖ ਵੱਖਰੀ ਕੌਮ ਨਿਸ਼ਚੇਵਾਚਕ, ਜਦੋਂ ਤੱਕ ਕਲਮ ਨਾਲ ਲਿਖਵਾ ਨਹੀਂ ਲੈਂਦੇ, ਭਾਵੇਂ ਸਾਰੇ ਦਾ ਸਾਰਾ ਦੋ ਕਰੋੜ ਦਾ ਦੋ ਕਰੋੜ ਖਤਮ ਹੋ ਜਾਈਏ, ਤਦੋਂ ਤੱਕ ਇੱਕ ਇੰਚ ਵੀ ਪਿੱਛੇ ਨਹੀਂ ਹਟਣਾ ਤੇ ਜਿਹੜਾ ਹਟੇਗਾ ਉਸ ਨੂੰ ਤੁਸੀਂ ਵੀ ਧਿਆਨ ਵਿੱਚ ਰੱਖਣਾ ਤੇ ਮੈਂ ਵੀ ਰੱਖਾਂਗਾ। ਸਵਰਨ ਸਿੰਘ ਤਾਂ ਸਮਝੌਤੇ ਦੀ ਕੋਈ ਗੱਲ ਕਰਨ ਤੋਂ ਪਹਿਲਾਂ ਹੀ ਸੰਤ ਜਰਨੈਲ ਸਿੰਘ ਤੋਂ ਖਰੀਆਂ ਖਰੀਆਂ ਸੁਣ ਕੇ ਚੁੱਪਚਾਪ ਚਲਿਆ ਗਿਆ ਸੀ। ਇਸ ਦੀ ਪੁਸ਼ਟੀ ਪੱਤਰਕਾਰ ਦਲਬੀਰ ਸਿੰਘ ਆਪਣੀ ਕਿਤਾਬ ਨੇੜਿਓਂ ਡਿਠੇ ਸੰਤ ਭਿੰਡਰਾਂਵਾਲੇ ਵਿੱਚ ਕਰਦਾ ਹੈ। ਉਹ ਲਿਖਦਾ ਹੈ, ਸੰਤ ਭਿੰਡਰਾਂਵਾਲੇ ਸਵਰਨ ਸਿੰਘ ਨੂੰ ਕਹਿਣ ਲੱਗੇ, ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਵਜੋਂ ਆਏ ਹੋ ਜਾਂ ਇੰਦਰਾ ਗਾਂਧੀ ਦੇ ਸਿੱਖ ਵਜੋਂ? ਉੱਤਰ ਵਿੱਚ ਸ੍ਰੀ ਸਵਰਨ ਸਿੰਘ ਨੇ ਕਿਹਾ, ਮੈਂ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਵਜੋਂ ਆਇਆ ਹਾਂ। ਸੰਤ ਬੋਲੇ, ਚੰਦੋ ਕਲਾਂ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਨਿਰਾਦਰ ਹੋਇਆ ਤੇ ਤੁਸੀਂ ਕੁਝ ਨਹੀਂ ਬੋਲੇ। ਸਵਰਨ ਸਿੰਘ ਕਹਿਣ ਲੱਗੇ, ਮੈਂ ਉਦੋਂ ਯੂ ਐਨ ਓ ਦੇ ਇਜਲਾਸ ਵਿੱਚ ਗਿਆ ਹੋਇਆ ਸੀ। ਸੰਤ ਫਿਰ ਬੋਲੇ, ਉਦੋਂ ਆ ਕੇ ਇਸ ਘਟਨਾ ਬਾਰੇ ਤੁਸੀਂ ਕੋਈ ਬਿਆਨ ਨਾ ਦਿੱਤਾ। ਸਵਰਨ ਸਿੰਘ ਕਹਿਣ ਲੱਗੇ, ਉਦੋਂ ਤੱਕ ਬਹੁਤ ਦੇਰ ਹੋ ਗਈ ਸੀ। ਬਸ ਗੱਲ ਸੰਤਾਂ ਦੀ ਇਸ ਟਿੱਪਣੀ ਨਾਲ ਮੁੱਕ ਗਈ। ਫਿਰ ਤੁਸੀਂ ਇੰਦਰਾ ਗਾਂਧੀ ਦੇ ਸਿੱਖ ਹੋਏ, ਗੁਰੂ ਗ੍ਰੰਥ ਸਾਹਿਬ ਦੇ ਨਹੀਂ। ਸਵਰਨ ਸਿੰਘ ਤੇ ਬਲਵੰਤ ਸਿੰਘ ਚੁੱਪਚਾਪ ਚਲੇ ਗਏ। ਸਵਰਨ ਸਿੰਘ ਸਾਬਕਾ ਖਜ਼ਾਨਾ ਮੰਤਰੀ ਬਲਵੰਤ ਸਿੰਘ ਨੂੰ ਨਾਲ ਲੈ ਕੇ ਸੰਤ ਜਰਨੈਲ ਸਿੰਘ ਨਾਲ ਗੱਲਬਾਤ ਕਰਨ ਆਇਆ ਸੀ। ਭਾਈ ਅਮਰੀਕ ਸਿੰਘ ਤੇ ਬਾਬਾ ਠਾਰਾ ਸਿੰਘ ਨੂੰ ਕੁਝ ਹੋਰ ਸਿੰਘਾਂ ਸਮੇਤ ਐਡੀਸ਼ਨਲ ਸੈਸ਼ਨ ਜੱਜ ਅੰਮ੍ਰਿਤਸਰ ਸ਼੍ਰੀ ਜੀ ਐਲ ਚੋਪੜਾ ਨੇ ਛੇ ਅੱਠ ਉੱਨੀ ਸੌ ਤਰਾਸੀ ਨੂੰ ਰਿਹਾ ਕੀਤਾ ਸੀ। ਇਹ ਰਿਹਾਈ ਨਿਰੋਲ ਕਾਨੂੰਨੀ ਪ੍ਰਕਿਰਿਆ ਸੀ, ਜਿਵੇਂ ਸਿੱਧੂ ਦਾਅਵਾ ਕਰਦਾ ਸਵਰਨ ਸਿੰਘ ਨੇ ਨਹੀਂ ਸੀ ਕਰਾਈ। ਸਿੱਧੂ ਆਪਣੀ ਕਿਤਾਬ ਵਿੱਚ ਇਸ ਬਾਰੇ ਕੋਰਾ ਝੂਠ ਲਿਖਦਾ ਹੈ। ਸੱਚਾਈ ਤਾਂ ਇਹ ਹੈ ਕਿ ਰਿਹਾਈ ਤੋਂ ਬਾਅਦ ਪੁਲਿਸ ਨੇ ਇਹਨਾਂ ਨੂੰ ਅਦਾਲਤ ਸਮੂਹ ਚੋਂ ਮੁੜ ਗ੍ਰਿਫਤਾਰ ਕਰਨ ਦਾ ਯਤਨ ਕੀਤਾ ਸੀ, ਪਰ ਸਿੰਘਾਂ ਦੀ ਚੁਸਤੀ ਤੇ ਅਗਾਊਂ ਪ੍ਰਬੰਧ ਨੇ ਪੁਲਿਸ ਦੇ ਇਸ ਯਤਨ ਨੂੰ ਨਾਕਾਮ ਬਣਾ ਦਿੱਤਾ ਸੀ। ਇੰਜ ਭਾਈ ਅਮਰੀਕ ਸਿੰਘ, ਬਾਬਾ ਠਾਰਾ ਸਿੰਘ, ਹਰਮਿੰਦਰ ਸਿੰਘ ਸੰਧੂ, ਹਰਮਿੰਦਰ ਸਿੰਘ ਗਿੱਲ, ਅਮਰਜੀਤ ਸਿੰਘ ਚਾਵਲਾ ਤੇ ਸੁਰਿੰਦਰ ਸਿੰਘ ਆਦਿ ਸਿੰਘ ਰਿਹਾ ਹੋ ਕੇ ਦਰਬਾਰ ਸਾਹਿਬ ਅੱਪੜ ਗਏ ਸਨ। ਸਿੱਧੂ ਦਾ ਸਵਰਨ ਸਿੰਘ ਬਾਰੇ ਇਹ ਕਹਿਣਾ ਕਿ ਉਸਨੇ ਕਿਹਾ ਸੀ ਕਿ ਭਾਈ ਅਮਰੀਕ ਸਿੰਘ ਦਾ ਕੇਸ ਬੜਾ ਕਮਜ਼ੋਰ ਹੈ ਤੇ ਜੱਜ ਨੇ ਪਹਿਲੀ ਪੇਸ਼ੀ ਤੇ ਰਿਹਾ ਕਰ ਦੇਣਾ, ਇਸ ਲਈ ਉਸ ਨੂੰ ਰਿਹਾ ਕਰਕੇ ਭਿੰਡਰਾਂਵਾਲੇ ਤੇ ਅਹਿਸਾਨ ਕਰ ਦਿੱਤਾ ਜਾਵੇ, ਵੀ ਕੋਰਾ ਝੂਠ ਹੈ।
ਭਾਈ ਅਮਰੀਕ ਸਿੰਘ ਦੀ ਉੱਨੀ ਸੌ ਤਰਾਸੀ ਵਿੱਚ ਹੋਈ ਬਾਇੱਜ਼ਤ ਰਿਹਾਈ ਨੂੰ ਵੇਖ ਕੇ ਸਿੱਧੂ ਨੇ ਇਹ ਕਹਾਣੀ ਵੀ ਉਵੇਂ ਹੀ ਘੜ ਲਈ ਹੈ ਜਿਵੇਂ ਅਤੀਤ ਵਿੱਚ ਵਾਪਰ ਚੁੱਕੀਆਂ ਹੋਰ ਕਈ ਘਟਨਾਵਾਂ ਬਾਰੇ ਉਹ ਚਾਲੀ ਸਾਲ ਬਾਅਦ ਦਾਅਵਾ ਕਰ ਰਿਹਾ ਹੈ ਕਿ ਉਹਨਾਂ ਦੇ ਵਾਪਰਨ ਤੋਂ ਪਹਿਲਾਂ ਹੀ ਮੈਨੂੰ ਪਤਾ ਸੀ ਕਿ ਇਹ ਜ਼ਰੂਰ ਵਾਪਰਨਗੀਆਂ। ਜਦ ਕਿ ਸਵਰਨ ਸਿੰਘ ਚੌਵੀ ਅਕਤੂਬਰ ਉੱਨੀ ਸੌ ਬਿਆਸੀ ਨੂੰ ਸੰਤ ਜਰਨੈਲ ਸਿੰਘ ਨੂੰ ਨਾਨਕ ਨਿਵਾਸ ਅੰਮ੍ਰਿਤਸਰ ਵਿਖੇ ਮਿਲਣ ਗਿਆ ਸੀ, ਪਰ ਇਹ ਰਿਹਾਈਆਂ ਅਗਲੇ ਸਾਲ ਛੇ ਅਗਸਤ ਉੱਨੀ ਸੌ ਤਰਾਸੀ ਨੂੰ ਹੋਈਆਂ ਸਨ। ਸੰਤ ਜਰਨੈਲ ਸਿੰਘ ਇਹਨਾਂ ਰਿਹਾਈਆਂ ਦਾ ਜ਼ਿਕਰ ਕਰਦੇ ਹੋਏ ਛੇ ਅੱਠ ਉੱਨੀ ਸੌ ਤਰਾਸੀ ਨੂੰ ਆਪਣੇ ਲੈਕਚਰ ਵਿੱਚ ਕਹਿੰਦੇ ਹਨ, ਅੱਜ ਜਥੇ ਦੇ ਮੈਂਬਰ, ਫੈਡਰੇਸ਼ਨ ਦੇ ਮੈਂਬਰ, ਮੈਂ ਕਹਿ ਰਿਹਾ ਸਮੁੱਚੇ ਤੌਰ ਤੇ ਸਿੱਖ ਜਗਤ ਦੀ ਪਨੀਰੀ ਤੇ ਸਤਿਕਾਰਯੋਗ ਗੁਰਮੁਖ ਪਿਆਰੇ ਬਾਬਾ ਠਾਰਾ ਸਿੰਘ ਜੀ, ਸੱਚਖੰਡ ਵਾਸੀ ਮਹਾਂਪੁਰਖ, ਜਿਨ੍ਹਾਂ ਮਹਾਂਪੁਰਖਾਂ ਨੇ ਦਾਸ ਵਰਗੇ ਨਿਕੰਮੇ ਕੀੜੇ ਤੇ ਗੰਦਗੀ ਦੇ ਭਰੇ ਹੋਏ ਥੈਲੇ ਨੂੰ ਇਸ ਸੰਗਤ ਦੇ ਜੋੜੇ ਝਾੜਨ ਵਾਸਤੇ ਸਮਾਂ ਆਪਣੇ ਦਿਲ ਦੀ ਗਹਿਰਾਈ ਵਿੱਚੋਂ ਗੁਪਤ ਰੂਪ ਵਿੱਚ ਬਖਸ਼ਿਸ਼ ਕੀਤਾ। ਮੇਰਾ ਕਹਿਣ ਤੋਂ ਭਾਵ ਹੈ ਕਿ ਮਹਾਂਪੁਰਖ ਸੱਚਖੰਡ ਵਾਸੀ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ, ਜਿਨ੍ਹਾਂ ਦੀ ਬਰਸੀ ਸੰਗਰਾਂਦ ਵਾਲੇ ਦਿਨ ਮਨਾਈ ਜਾ ਰਹੀ ਹੈ, ਭਾਦਰੋਂ ਦੀ ਸੰਗਰਾਂਦ ਨੂੰ, ਉਹਨਾਂ ਦੇ ਲਾਡਲੇ ਸੁਪੁੱਤਰ ਭਾਈ ਅਮਰੀਕ ਸਿੰਘ ਜੀ ਜੋ ਫੈਡਰੇਸ਼ਨ ਦੇ ਪ੍ਰਧਾਨ ਹਨ, ਉਹਨਾਂ ਦੇ ਨਾਲ ਹੀ ਅਮਰਜੀਤ ਸਿੰਘ ਚਾਵਲਾ, ਸੁਰਿੰਦਰ ਸਿੰਘ ਅਤੇ ਭਾਈ ਹਰਮਿੰਦਰ ਸਿੰਘ ਗਿੱਲ, ਇਹ ਤਦ ਕੇ ਪ੍ਰੇਮੀ ਤੇ ਤਿੰਨ ਜਿਨ੍ਹਾਂ ਦੇ ਪਹਿਲਾਂ ਨਾਂ ਲਏ ਆ, ਉਹ ਅੱਜ ਰਿਹਾ ਹੋ ਕੇ ਆਏ ਆ। ਪਰ ਇਸ ਸੰਬੰਧ ਵਿੱਚ ਇੱਕ ਮੈਂ ਬੇਨਤੀ ਕਰ ਦੇਣੀ ਜ਼ਰੂਰੀ ਯੋਗ ਸਮਝਦਾ ਹਾਂ, ਖਾਸ ਕਰਕੇ ਅਖਬਾਰਾਂ ਵਾਲੇ ਪ੍ਰੇਮੀਆਂ ਨੂੰ ਬੇਨਤੀ ਕਰਾਂਗਾ ਤੇ ਗੌਰਮੈਂਟ ਨੂੰ ਚੇਤਾਵਨੀ ਦਿੰਦਾ ਹਾਂ ਤੇ ਚੈਲੰਜ ਵੀ ਕਰਦਾ ਹਾਂ। ਕਈਆਂ ਵੀਰਾਂ ਦਾ ਖਿਆਲ ਹੈ ਭਾਈ ਅੱਜ ਇੱਥੇ ਕੋਲੇ ਆ ਗਏ ਕਰਕੇ ਚੈਲੰਜ ਕਰਦਾ, ਪਰ ਜਿਨ੍ਹਾਂ ਨੇ ਟੇਪਾਂ ਯਾਨੀ ਆਡੀਓ ਕੈਸਟਾਂ ਸੁਣੀਆਂ ਹੋਈਆਂ ਉਹ ਨਹੀਂ ਕਹਿਣਗੇ, ਕਿਉਂਕਿ ਇਸ ਤੋਂ ਪਹਿਲਾਂ ਬਹੁਤ ਵੇਰਾਂ ਹੋ ਚੁੱਕਿਆ। ਸਰਕਾਰ ਵਾਲਿਓ ਤੇ ਸੀ I D ਵਾਲਿਓ ਚੇਤੇ ਰੱਖਿਓ ਕਿ ਕਿਤੇ ਇਹ ਨਾ ਕਹਿ ਦਿਓ ਭਾਈ ਇਹ ਚਾਰ ਪੰਜ ਸੱਤ ਅੱਠ ਆ ਗਏ ਤੇ ਕੰਮ ਮੁੱਕ ਗਿਆ। ਨਹੀਂ, ਜਿਹੜੇ ਜੇਲ੍ਹਾਂ ਵਿੱਚ ਰਹਿ ਰਹੇ ਆ ਉਹਨਾਂ ਵੀਰਾਂ ਨੂੰ ਪੂਰਨ ਭਰੋਸਾ ਦਿਵਾਉਂਦਾ ਹਾਂ, ਜਿਹੜੇ ਪਾਕਿਸਤਾਨ ਵਿੱਚ ਗਏ ਹੋਏ ਆ, ਮੱਧਿਆ ਪ੍ਰਦੇਸ਼ ਵਿੱਚ ਗਏ ਹੋਏ ਆ, ਗੁਰਬਚਨੇ ਨਰਕਧਾਰੀਏ ਦੇ ਨਾਂ ਉੱਪਰ ਵਾਰੰਟ ਜਿਨ੍ਹਾਂ ਦੇ ਜਾਰੀ ਆ ਤੇ ਭਗੌੜੇ ਕਰਾਰ ਦਿੱਤਾ, ਦਹੇੜੂ ਕਾਂਡ ਵਿੱਚ ਫਸਾਏ ਹੋਏ ਆ, ਜਾਂ ਇਸੇ ਤਰ੍ਹਾਂ ਹੀ ਪੱਟੀ ਦੇ ਕੇਸਾਂ ਦੇ ਸੰਬੰਧ ਵਿੱਚ, ਤਰਨ ਤਾਰਨ ਦੇ ਸੰਬੰਧ ਵਿੱਚ, ਹੋਰ ਮੋਗੇ ਵੱਲੋਂ, ਬਠਿੰਡੇ ਵੱਲੋਂ ਪਤਾ ਲੱਗਾ ਮੈਨੂੰ ਬਹੁਤ ਸਾਰੇ ਫੈਡਰੇਸ਼ਨ ਦੇ ਵਿਦਿਆਰਥੀ, ਹੋਰ ਸਾਰੇ ਦਲਾਂ ਦੇ ਨਾਲ ਸੰਬੰਧ ਰੱਖਣ ਵਾਲੇ ਗੁਰਮੁਖਾਂ ਨੂੰ ਗੌਰਮੈਂਟ ਨੇ ਆਪਣੀ ਕੋਝੀ ਨੀਤੀ ਦੇ ਅਧੀਨ ਫਸਾਉਣ ਦੀ ਕੋਸ਼ਿਸ਼ ਆਰੰਭ ਕੀਤੀ ਹੋਈ ਹੈ। ਜਦੋਂ ਤੱਕ ਉਹ ਸਾਰੇ ਸਿੰਘ ਰਿਹਾ ਹੋ ਕੇ ਮੀਰੀ ਪੀਰੀ ਦੇ ਮਾਲਕ ਦੇ ਚਰਨਾਂ ਨੂੰ ਛੋਹੰਦੇ ਨਹੀਂ, ਪ੍ਰਾਪਤ ਨਹੀਂ ਕਰਦੇ, ਤਦੋਂ ਤੱਕ ਮਤਾ ਗੌਰਮੈਂਟ ਇਹ ਖਿਆਲ ਕਰੇ ਭਾਈ ਸ਼ਾਇਦ ਕੋਈ ਕੰਮ ਠੱਪ ਹੋ ਜਾਵੇਗਾ। ਸੰਪੂਰਨ ਸਿੰਘਾਂ ਦੀ ਸੰਪੂਰਨ ਰਿਹਾਈ ਤੇ ਅਨੰਦਪੁਰ ਦੇ ਮਤੇ ਦੀ ਸੰਪੂਰਨਤਾ ਪੂਰੀ ਪ੍ਰਾਪਤੀ ਜਦੋਂ ਤੱਕ ਇਹ ਪ੍ਰਾਪਤ ਨਹੀਂ ਹੁੰਦੀ, ਮਤਾ ਖਿਆਲ ਕਰਨ ਸ਼ਾਇਦ ਭਿੰਡਰਾਂ ਵਾਲੇ ਦਾ ਇੰਨਾ ਕੰਮ ਸੀ ਤੇ ਹੁਣ ਚੁੱਕ ਕੇ ਕਛਹਿਰਾ ਕਿਸੇ ਪਾਸੇ ਉੱਡ ਜਾਵੇਗਾ ਤੇ ਲੌਂਗੋਵਾਲ ਇਕੱਲਾ ਰਹਿ ਜਾਵੇਗਾ, ਦੂਜੇ ਲੀਡਰ ਬਾਹਰਲੀਆਂ ਸੈਰਾਂ ਤੇ ਚਲੇ ਜਾਣਗੇ। ਜਦੋਂ ਤੱਕ ਇਹ ਕੰਮ ਪੂਰਾ ਨਹੀਂ ਹੁੰਦਾ ਦੋਵੇਂ ਇੱਥੇ ਆ। ਬਾਕੀ ਲੀਡਰਾਂ ਦਾ ਮੈਂ ਸਤਿਕਾਰ ਕਰਦਾ, ਅਪਮਾਨ ਨਹੀਂ ਕਿਸੇ ਦਾ ਕਰਦਾ। ਸੈਰ ਸਪਾਟੇ ਦਾ ਜਿਹੜਾ ਚਿੱਤ ਕਰਦਾ ਕਰੇ ਨਾ ਕਰੇ, ਇਹ ਉਹਦੀ ਮਰਜ਼ੀ ਹੈ, ਪਰ ਇਹ ਕਿਸੇ ਨਾਲ ਸਾਡਾ ਵਿਤਕਰਾ ਨਹੀਂ। ਪੂਰੀਆਂ ਮੰਗਾਂ ਜਦੋਂ ਤੱਕ ਨਹੀਂ ਹੁੰਦੀਆਂ ਗੌਰਮੈਂਟ ਵਾਲਿਓ, ਤਦੋਂ ਤੱਕ ਇਹ ਮੋਰਚਾ ਜਾਰੀ ਰਹਿਣਾ, ਭਾਵੇਂ ਕਿਤਨੀ ਕੁਰਬਾਨੀ ਦੇਣੀ ਪਵੇ।
ਸਿੱਧੂ ਇਹ ਵੀ ਲਿਖਦਾ ਕਿ ਬਲੂ ਸਟਾਰ ਆਪਰੇਸ਼ਨ ਤੋਂ ਪਹਿਲਾਂ ਸਵਰਨ ਸਿੰਘ ਨੇ ਜਲੰਧਰ ਤੋਂ ਦਿੱਲੀ ਜਾਂਦਿਆਂ ਜੀਟੀ ਰੋਡ ਤੇ ਮੇਰਠ ਸਥਿਤ ਨੌਵੀਂ ਡਿਵੀਜ਼ਨ ਦੇ ਫੌਜੀ ਜਵਾਨਾਂ ਦੀ ਇੱਕ ਵੱਡੀ ਟੁਕੜੀ ਉੱਤਰ ਵੱਲ ਜਾਂਦੀ ਦੇਖੀ, ਜਿਸ ਨੇ ਤੀਹ ਮਈ ਤੱਕ ਅੰਮ੍ਰਿਤਸਰ ਅੱਪੜਨਾ ਸੀ। ਸਵਰਨ ਸਿੰਘ ਨੇ ਇੰਦਰਾ ਦੇ ਸਹਾਇਕ ਆਰ ਕੇ ਧਵਨ ਰਾਹੀਂ ਇੰਦਰਾ ਗਾਂਧੀ ਨਾਲ ਤੁਰੰਤ ਮੁਲਾਕਾਤ ਕਰਨ ਦਾ ਸਮਾਂ ਤੈਅ ਕੀਤਾ ਅਤੇ ਮੁਲਾਕਾਤ ਕਰਕੇ ਉਸ ਨੂੰ ਸਲਾਹ ਦਿੱਤੀ ਕਿ ਭਿੰਡਰਾਂਵਾਲੇ ਤੋਂ ਦਰਬਾਰ ਸਾਹਿਬ ਖਾਲੀ ਕਰਾਉਣ ਲਈ ਕਿਸੇ ਵੀ ਹਾਲਤ ਵਿੱਚ ਫੌਜ ਦਰਬਾਰ ਸਾਹਿਬ ਵਿੱਚ ਦਾਖਲ ਨਹੀਂ ਕਰਨੀ ਚਾਹੀਦੀ। ਇੰਦਰਾ ਨੇ ਕਿਹਾ, ਸਰਦਾਰ ਸਾਹਿਬ, ਤੁਸੀਂ ਸੋਚ ਵੀ ਕਿਵੇਂ ਸਕਦੇ ਹੋ ਕਿ ਮੈਂ ਅਜਿਹੀ ਗਲਤੀ ਕਰਾਂਗੀ? ਸਿੱਧੂ ਦੇ ਇਸ ਦਾਅਵੇ ਵਿੱਚ ਭੋਰਾ ਵੀ ਸੱਚਾਈ ਨਹੀਂ ਦਿਸਦੀ, ਕਿਉਂਕਿ ਉਸਨੇ ਇਹ ਦਾਅਵਾ ਇੱਕ ਤਾਂ ਕੀਤਾ ਹੀ ਸਵਰਨ ਸਿੰਘ ਦੀ ਤੀਹ ਅਕਤੂਬਰ ਉੱਨੀ ਸੌ ਚੁਰਾਨਵੇਂ ਨੂੰ ਹੋਈ ਮੌਤ ਤੋਂ ਬੜੇ ਸਾਲਾਂ ਬਾਅਦ ਹੈ। ਦੂਜਾ, ਸਵਰਨ ਸਿੰਘ ਨੇ ਵੀ ਆਪਣੇ ਜਿਉਂਦੇ ਜੀ ਇੰਦਰਾ ਗਾਂਧੀ ਨਾਲ ਕੀਤੀ ਇਸ ਮੁਲਾਕਾਤ ਅਤੇ ਦਿੱਤੀ ਸਲਾਹ ਦਾ ਪ੍ਰਗਟਾਵਾ ਹੀ ਨਹੀਂ ਕੀਤਾ ਸੀ। ਉਸਨੇ ਤਾਂ ਦਰਬਾਰ ਸਾਹਿਬ ਤੇ ਫੌਜੀ ਹਮਲੇ ਦੇ ਰੋਸ ਵਿੱਚ ਵੀ ਕਦੇ ਕੋਈ ਬਿਆਨ ਨਹੀਂ ਸੀ ਦਿੱਤਾ। ਜੇ ਸਿੱਧੂ ਦੇ ਦਾਅਵੇ ਅਨੁਸਾਰ ਵਾਕਈ ਸਵਰਨ ਸਿੰਘ ਨੇ ਇੰਦਰਾ ਗਾਂਧੀ ਨਾਲ ਅਜਿਹੀ ਮੁਲਾਕਾਤ ਕੀਤੀ ਹੁੰਦੀ ਤੇ ਅਜਿਹੀ ਸਲਾਹ ਦਿੱਤੀ ਹੁੰਦੀ ਅਤੇ ਇੰਦਰਾ ਨੇ ਅਜਿਹੀ ਗਲਤੀ ਨਾ ਕਰਨ ਦਾ ਉਸ ਨੂੰ ਵਿਸ਼ਵਾਸ ਵੀ ਦਿਵਾਇਆ ਹੁੰਦਾ, ਤਾਂ ਜ਼ਰੂਰ ਆਪਣੀ ਕਿਸੇ ਲਿਖਤ ਜਾਂ ਬਿਆਨ ਰਾਹੀਂ ਇਸ ਦਾ ਪ੍ਰਗਟਾਵਾ ਕਰਦਾ, ਪਰ ਉਸਨੇ ਅਜਿਹਾ ਕਦੇ ਨਹੀਂ ਕੀਤਾ। ਇਸ ਲਈ ਸਿੱਧੂ ਦਾ ਇਹ ਦਾਅਵਾ ਸਰਾਸਰ ਝੂਠਾ ਤੇ ਮਨ ਘੜਤ ਤੇ ਆਪਣੇ ਸਹੁਰੇ ਦੀ ਫੋਕੀ ਵਡਿਆਈ ਕਰਨ ਤੋਂ ਬਿਨਾਂ ਕੁਝ ਵੀ ਨਹੀਂ ਹੈ। ਆਰ ਕੇ ਧਵਨ ਦੀ ਵੀ ਮੌਤ ਹੋ ਜਾਣ ਕਾਰਨ ਤਾਂ ਸਿੱਧੂ ਦੇ ਇਸ ਦਾਅਵੇ ਦੀ ਪੁਸ਼ਟੀ ਕਰਨ ਵਾਲਾ ਵੀ ਕੋਈ ਨਹੀਂ ਰਿਹਾ। ਸਵਰਨ ਸਿੰਘ ਨਾਲ ਇਸ ਮੁਲਾਕਾਤ ਦੌਰਾਨ ਇੰਦਰਾ ਦੇ ਮੂੰਹੋਂ ਨਿਕਲੀ ਦੱਸੀ ਗਈ ਇਹ ਗੱਲ ਤਾਂ ਸਿੱਧੂ ਵੱਲੋਂ ਘੜਿਆ ਗਿਆ ਨਾਟਕ ਦਾ ਡਾਇਲਾਗ ਹੀ ਹੈ। ਫਿਰ ਉਹ ਗਮਗੀਨ ਹੋ ਗਈ ਤੇ ਕਿਹਾ ਕਿ ਉਹ ਜਾਣਦੀ ਹੈ ਕਿ ਅੱਜ ਨਹੀਂ ਤਾਂ ਕੱਲ੍ਹ ਸਿੱਖ ਖਾੜਕੂ ਉਸ ਨੂੰ ਮਾਰ ਦੇਣਗੇ। ਉਹ ਇਸ ਬਾਰੇ ਚਿੰਤਤ ਨਹੀਂ ਸੀ, ਪਰ ਉਹ ਨਹੀਂ ਸੀ ਜਾਣਦੀ ਕਿ ਉਸ ਦੀ ਮੌਤ ਤੋਂ ਬਾਅਦ ਉਸ ਦੇ ਬੱਚਿਆਂ ਦਾ ਕੀ ਹੋਵੇਗਾ। ਜਦ ਕਿ ਸੱਚਾਈ ਇਹ ਹੈ ਕਿ ਇੰਦਰਾ ਨੂੰ ਨਾ ਸਿਰਫ ਆਪਣੀ ਸੱਤਾ ਦੀ ਤਾਕਤ ਦਾ ਹੰਕਾਰ ਹੋ ਚੁੱਕਾ ਸੀ, ਸਗੋਂ ਉਹ ਰੱਬ ਨੂੰ ਵੀ ਭੁੱਲ ਚੁੱਕੀ ਸੀ ਤੇ ਉਹਨੂੰ ਮੌਤ ਦਾ ਵੀ ਚੇਤਾ ਨਹੀਂ ਸੀ ਰਿਹਾ। ਸਿੱਖਾਂ ਤੇ ਕਹਿਰ ਢਾਉਣਾ ਉਸ ਦਾ ਇੱਕੋ ਇੱਕ ਰਾਜਸੀ ਨਿਸ਼ਾਨਾ ਬਣ ਚੁੱਕਾ ਸੀ। ਜੇ ਉਸ ਨੂੰ ਜ਼ਰਾ ਜਿੰਨਾ ਵੀ ਪਤਾ ਹੁੰਦਾ ਕਿ ਦਰਬਾਰ ਸਾਹਿਬ ਤੇ ਫੌਜੀ ਹਮਲੇ ਦੇ ਪ੍ਰਤੀਕਰਮ ਵਜੋਂ ਸਿੱਖਾਂ ਹੱਥੋਂ ਮੇਰੀ ਮੌਤ ਵੀ ਹੋ ਸਕਦੀ ਹੈ ਤੇ ਉਸ ਦੇ ਬੱਚਿਆਂ ਨੂੰ ਵੀ ਖਤਰਾ ਹੈ, ਤਾਂ ਉਹ ਕਦੇ ਵੀ ਦਰਬਾਰ ਸਾਹਿਬ ਤੇ ਹਮਲਾ ਨਾ ਕਰਦੀ। ਪਰ ਉਹਨੂੰ ਤਾਂ ਚੇਤਾ ਵੀ ਨਹੀਂ ਸੀ ਕਿ ਉਸ ਦੇ ਸਿੱਖ ਸੁਰੱਖਿਆ ਗਾਰਡ ਉਸ ਨੂੰ ਮਾਰ ਮੁਕਾਉਣਗੇ। ਇੰਦਰਾ ਨੂੰ ਤਾਂ ਆਪਣੀ ਫੌਜੀ ਤਾਕਤ ਦਾ ਇੰਨਾ ਗੁਮਾਨ ਸੀ ਕਿ ਉਹ ਸਮਝਦੀ ਸੀ ਸੰਤ ਜਰਨੈਲ ਸਿੰਘ ਤੇ ਉਹਦੇ ਸਾਥੀਆਂ ਨੂੰ ਗ੍ਰਿਫਤਾਰ ਕਰਨਾ ਜਾਂ ਮਾਰਨਾ ਮਿੰਟਾਂ ਸਕਿੰਟਾਂ ਦਾ ਕੰਮ ਹੈ। ਉਹਨਾਂ ਤਾਂ ਖਾਲਸੇ ਦੇ ਧਰਮ ਹੇਤ ਜੂਝਣ ਦੇ ਜਜ਼ਬੇ, ਦ੍ਰਿੜਤਾ ਤੇ ਜੂਝ ਮਰੋ ਦੇ ਚਾਅ ਨੂੰ ਹੀ ਜਾਣਦੀ ਸੀ ਅਤੇ ਨਾ ਹੀ ਉਸ ਨੂੰ ਸਿੰਘਾਂ ਹੱਥੋਂ ਫੌਜ ਦੇ ਸੱਥਰ ਵਿਛਣ ਦਾ ਹੀ ਅੰਦਾਜ਼ਾ ਸੀ। ਮੌਤ ਦਾ ਭੈ ਤਾਂ ਉਹਨੂੰ ਉਦੋਂ ਡਰਾਉਣ ਲੱਗਾ ਸੀ ਜਦੋਂ ਉਸ ਨੂੰ ਦਰਬਾਰ ਸਾਹਿਬ ਤੇ ਹਮਲੇ ਬਾਰੇ ਦੁਨੀਆ ਭਰ ਵਿੱਚ ਵਸਦੇ ਸਿੱਖਾਂ ਵੱਲੋਂ ਪ੍ਰਗਟਾਏ ਜਾ ਰਹੇ ਸਖਤ ਪ੍ਰਤੀਕਰਮ ਦਾ ਪਤਾ ਲੱਗਾ ਸੀ। ਡਰੀ ਹੋਈ ਇੰਦਰਾ ਨੇ ਇਸ ਮਗਰੋਂ ਜਿਸ ਕਿਸੇ ਨਾਲ ਵੀ ਗੱਲ ਕੀਤੀ ਤੇ ਪੁੱਛਿਆ ਕਿ ਹੁਣ ਮੈਨੂੰ ਕੀ ਕਰਨਾ ਚਾਹੀਦਾ ਹੈ, ਉਸਨੇ ਉਹਨੂੰ ਇਹੀ ਸੁਝਾਅ ਦਿੱਤਾ, ਤੂੰ ਸਿੱਖਾਂ ਤੋਂ ਮਾਫੀ ਮੰਗ ਲਾ। ਮੁਆਫੀ ਮੰਗਣ ਤੇ ਤਾਂ ਉਹ ਤੈਨੂੰ ਖੌਰੇ ਮਾਫ ਕਰ ਹੀ ਦੇਣ, ਪਰ ਸਿੱਖਾਂ ਨੇ ਉਹਨੂੰ ਕਦੇ ਵੀ ਜਿਉਂਦਾ ਨਹੀਂ ਛੱਡਿਆ ਜਿਹੜਾ ਸਿੱਖਾਂ ਤੋਂ ਆਪਣੀ ਜ਼ਾਲਮਾਨਾ ਕਾਰਵਾਈ ਦੀ ਮਾਫੀ ਨਹੀਂ ਮੰਗਦਾ। ਸਿੱਖਾਂ ਦਾ ਇਹ ਇਤਿਹਾਸ ਰਿਹਾ। ਇਸ ਬਾਰੇ ਉੱਘੀ ਪੰਜਾਬੀ ਸਾਹਿਤਕਾਰ ਅਜੀਤ ਕੌਰ ਦੇ ਇਹ ਵਿਚਾਰ ਇਸ ਦੀ ਪੁਸ਼ਟੀ ਕਰਦੇ ਹਨ। ਟਾਈਮਜ਼ ਆਫ ਇੰਡੀਆ ਦੇ ਸ਼ਮੀਮ ਨੇ ਇੰਦਰਾ ਗਾਂਧੀ ਨੂੰ ਸਲਾਹ ਦਿੱਤੀ ਕਿ ਤੂੰ ਚਾਰ ਚਾਰ ਪੰਜ ਪੰਜ ਪ੍ਰਮੁੱਖ ਸਿੱਖਾਂ ਨੂੰ ਬੁਲਾ ਕੇ ਉਹਨਾਂ ਦੇ ਦਰਬਾਰ ਸਾਹਿਬ ਤੇ ਕੀਤੇ ਗਏ ਫੌਜੀ ਹਮਲੇ ਬਾਰੇ ਵਿਚਾਰ ਲੈ। ਉਸਨੇ ਮੈਨੂੰ ਯਾਨੀ ਅਜੀਤ ਕੌਰ ਨੂੰ ਵੀ ਬੁਲਾ ਲਿਆ। ਅਜੀਤ ਕੌਰ ਨੇ ਇੰਦਰਾ ਨੂੰ ਸਲਾਹ ਦਿੱਤੀ, ਤੂੰ ਸੁੱਥਣ ਤੇ ਝੱਗਾ ਪਾ, ਸਿਰ ਤੇ ਚੁੰਨੀ ਲੈ ਤੇ ਗਲ ਵਿੱਚ ਪੱਲਾ ਪਾ ਕੇ ਦਰਬਾਰ ਸਾਹਿਬ ਚਲੀ ਜਾ ਤੇ ਸਿੱਖਾਂ ਤੋਂ ਮਾਫੀ ਮੰਗ ਲੈ।
ਉਹ ਤੈਨੂੰ ਮਾਫ ਕਰ ਦੇਣਗੇ, ਨਹੀਂ ਤਾਂ ਉਹਨਾਂ ਤੇਰਾ ਖਹਿੜਾ ਨਹੀਂ ਛੱਡਣਾ। ਇੰਦਰਾ ਨੇ ਇਹ ਸਲਾਹ ਤਾਂ ਨਾ ਮੰਨੀ, ਪਰ ਉਹਨੂੰ ਇਹ ਪਤਾ ਲੱਗ ਗਿਆ ਸੀ ਕਿ ਹੁਣ ਸਿੱਖਾਂ ਨੇ ਮੈਨੂੰ ਛੱਡਣਾ ਨਹੀਂ। ਘਬਰਾਹਟ ਵਿੱਚ ਆਈ ਉਹ ਜਿੱਥੇ ਵੀ ਜਾਂਦੀ, ਉਹ ਆਪਣੀ ਸਿੱਖਾਂ ਹੱਥੋਂ ਹੋਣ ਵਾਲੀ ਮੌਤ ਦਾ ਸੰਕੇਤ ਜ਼ਰੂਰ ਦਿੰਦੀ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।